ਚਿੜੀ ਉੱਡਾ, ਕਾਂ ਉੱਡਾ, ਕਬੂਤਰ ਉੱਡਾ, ਇੱਲ ਉੱਡਾ, ਨਾਲ ਆਉਂਦੇ ਡਾ ਮੇਰਾ ਸ਼ੇਰ, ਬਾਜ ਉੱਡਾ, ਤੋਤਾ ਉੱਡਾ, ਘੁੱਗੀ ਉੱਡਾ, ਗਿਟਾਰ ਉੱਡਾ, ਬੋਤਾ ਉੱਡਾ। ਉਹ ਤਾਂ ਬੋਤਾ ਵੀ ਡਾ ਗਿਆ ਤੂੰ।
ਇੱਧਰ ਕਣਕਾਂ ਇੱਧਰ ਕਣਕਾਂ ਵਿੱਚ ਕਣਕਾਂ ਦੇ ਰਾਈ, ਇੱਧਰ ਕਣਕਾਂ ਉੱਧਰ ਕਣਕਾਂ ਵਿੱਚ ਕਣਕਾਂ ਦੇ ਰਾਈ। ਰਾਈ ਰੂਈ ਵੇਚ ਕੇ ਮੈਂ ਸੋਨੇ ਦੀ ਨੱਥ ਬਣਾਈ, ਸੋਨੇ ਦੀ ਨੱਥ ਦਾ ਕੁੰਡਾ ਟੁੱਟ ਗਿਆ, ਕਿਸੇ ਕੰਮ ਨਾ ਆਇਆ। ਪਿੱਛੇ ਹਟ ਜਾ ਜ਼ਾਲਮਾ ਸਾਡੀ ਰੇਲ ਗੱਡੀ ਆਈ, ਪਿੱਛੇ ਹਟ ਜਾ ਜ਼ਾਲਮਾ ਸਾਡੀ ਰੇਲ ਗੱਡੀ ਆਈ।
ਇਹ ਬੋਲੀ ਚ ਕਿੱਧਰ ਨੂੰ ਭੱਗ ਗਈ? ਉਹ ਮਾਂ ਤੇਰੇ ਨੂੰ ਲੈ ਕੇ ਜਾ ਕੇ
ਚੋਰ।
ए रहा नहीं जाता।
ਮੰਮੀ ਤਾਂ ਸਾਡੇ ਰੱਬ ਵਰਗੀ ਮਾਂ ਹੈ, ਮੰਮੀ ਵਰਗੀ ਤਾਂ ਤੇ ਮੰਮੀ ਪਾਪਾ ਵਰਗੇ ਮੇਰੇ ਮੰਮੀ ਪਾਪਾ ਨੇ ਜਿਵੇਂ ਸਭ ਦੇ ਹੋਣ, ਜਿਵੇਂ ਮੇਰੇ ਨੇ, ਜਿਨ੍ਹਾਂ ਨੇ ਅੱਖਾਂ ਵਿਸ਼ਵਾਸ ਕਰਕੇ ਮੈਨੂੰ ਇੱਥੇ ਤੱਕ ਭੇਜਿਆ ਹੈ। ਤੇ ਮੈਂ ਕਹਿੰਦੀ ਹਾਂ, ਮੈਂ ਸੋਚ ਰਹੀ ਹਾਂ ਮੈਂ ਮੰਮੀ ਦਾ ਹੁਣ ਨਾਮ ਰੋਸ਼ਨ ਕਰਨਾ ਹੈ।
ਜ਼ਰੂਰ ਕਰੋਗੇ ਜੀ, ਜ਼ਰੂਰ ਕਰੋ। ਸੋ ਤਾੜੀ ਲਾਓ ਬਈ ਕੁੜੀ ਲਈ ਇੱਕ ਵਾਰੀ।
ਮੇਰੀ ਚੀਚੀ ਉੱਤੇ ਬਹਿ ਗਿਆ ਉਡਾ ਉਡਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ, ਸ਼ੂੰ ਸ਼ਾਂ ਕਰਕੇ ਉਡਾ ਦੇਵਾਂਗੇ ਨੀ ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦੇਵਾਂਗੇ ਨੀ ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦੇਵਾਂਗੇ।
ਹਾਏ। ਕੀ ਬਾਤ ਹੈ ਜੀ, ਕਿਆ ਤਾੜੀਆਂ ਲਾਓ ਬਈ ਕੁੜੀ ਲਈ। ਉਹ ਤੂੰ ਮੇਰਾ ਪੁੱਤ ਟਾਈਮ ਲੋਡ ਕੇ ਲੈਣਾ, ਭਰਾ ਭਰਾ ਜੱਫੀ ਪਾ ਲੈ ਮੈਨੂੰ ਅੱਜ ਖੜੇ ਹੋ ਕੇ। ਆ ਜੱਫੀ ਪਾਊਗਾ ਮੇਰਾ ਭਰਾ, ਤਾੜੀਆਂ ਲਾ ਦੋ ਇੱਕ ਵਾਰੀ। ਉਹ ਬੱਲੇ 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 ਬੱਲੇ। ਆਪਾਂ ਇਕੱਠੇ ਚੱਲਾਂਗੇ ਕੈਨੇਡਾ, ਠੀਕ ਹੈ? ਲੈ ਹੱਥ ਮਿਲਾ ਫਿਰ, ਮੈਨੂੰ ਨਾਲ ਲੈ ਜਾਏਗਾ? ਦੀਪਾ ਬਾਈ, ਕਿੱਥੋਂ ਤੁਸੀਂ ਜੀ?
ਮੈਂ ਘਰੋਂ ਜੀ।
ਮੈਂ ਘਰੋਂ ਜੀ।
ਇਹ ਮੇਰਾ ਵੀਰ ਤੈਨੂੰ ਕਿਹੜਾ ਗਊਸ਼ਾਲਾ ਤੋਂ ਆਇਆ ਲੱਗਦਾ ਹੈ? ਤੁਹਾਡੀ ਬਣੀ ਏਜ ਕਿੰਨੀ ਹੋ ਗਈ ਤੁਹਾਡੀ ਜੀ?
ਸਰ 19।
19 ਸਾਲ ਦੇ ਹੋ ਗਏ ਜੀ। ਪਹਿਲਾਂ ਕੀ ਕੀਤਾ ਜੀ?
ਜੀ ਪਹਿਲਾਂ ਪਲੱਸ 2 ਕੀਤੀ ਹੈ ਤੇ 2 ਸਾਲ ਵਿਹਲੇ ਸੀ ਘਰੇ, ਮੰਮੀ ਤੰਗ ਦਾ, ਮੰਮੀ ਦਾ ਹੱਥ ਤੰਗ ਸੀ ਤੇ ਹੁਣ ਸਰ ਨੇ ਕੀਤਾ ਹੈ ਤੇ ਸਰ ਨੇ ਸਾਡਾ ਸਾਰਾ ਲਾਇਆ ਤੇ ਸਰ ਹੀ ਹੁਣ ਕਹਿੰਦੇ ਵੀ ਮੈਂ ਸਾਰਾ ਖਰਚਾ ਕਰਾਂਗਾ ਤੇ ਤੂੰ ਪੜ੍ਹ ਕੁੜੀਏ।
ਚਲੋ ਚੰਗੀ ਗੱਲ ਹੈ, ਬਹੁਤ ਸੋਹਣੀ ਗੱਲ। ਚਲੋ ਤੁਹਾਡੇ ਸਾਲੇ ਪਹਿਲਾਂ ਤਾੜੀ ਲਾਓ ਯਾਰ ਤੁਹਾਡੇ ਸਾਲੇ ਇਸ ਗੱਲ ਤੇ। ਪੂਰਾ ਜਾਣਦੇ ਹੋਵੋਗੇ?
ਹਾਂਜੀ।
ਇਹਦੀ ਖਾਸ ਗੱਲ ਕੀ ਲੱਗਦੀ ਵੀ ਇਸ ਗੱਲੋਂ ਚੰਦਰਾ ਬੜਾ ਵਧੀਆ ਲੱਗਦਾ ਹੈ?
ਇਹ ਭੋਰਦਾ ਬਹੁਤ ਹੈ ਜੀ।
ਇਹ ਭੋਰਦਾ ਬਹੁਤ ਹੈ ਜੀ।
ਨਾਮ ਕੀ ਹੈ ਜੀ?
Student Mehkma.
ਸੋ ਹਾਂਜੀ, ਸਤਿ ਸ਼੍ਰੀ ਅਕਾਲ ਭਾਈ ਸਾਹਿਬ ਨੂੰ, ਕੀ ਹਾਲ ਚਾਲ ਹੈ ਮਿੱਤਰੋ? ਠੀਕ ਠਾਕ ਹੋ ਜਿੰਨੇ ਜਾਣੇ ਭਾਈ ਸਾਰੇ ਜਾਣੇ ਐਪੀਸੋਡ ਦੇਖ ਰਹੇ ਹੋ। ਤੇ ਅੱਜ ਦਾ ਜਿਹੜਾ ਸਾਡਾ ਸ਼ੂਟ ਹੈ ਜੀ, ਇਹ ਖਾਸ ਜਗ੍ਹਾ ਹੈ। ਖਾਸ ਜਗ੍ਹਾ ਕਿਉਂ ਹੈ, ਕਿੱਥੇ ਪਹੁੰਚੇ, ਮੈਂ ਕਹਿੰਦਾ ਪਹਿਲਾਂ ਬੱਚਿਆਂ ਤੋਂ ਬੁਲਾਈਏ। ਕਿੱਥੇ ਪਹੁੰਚੇ ਕਿੱਥੇ ਹੈ, ਪਹਿਲਾਂ ਬੱਚਿਆਂ ਤੋਂ ਬੁਲਾਵਾਂਗੇ, ਫਿਰ ਅਸੀਂ ਆਪ ਦੱਸਾਂਗੇ। ਸੋ ਪਹਿਲਾਂ ਬੋਲਣਾ ਭਾਈ ਕੱਲੀਆਂ ਕੁੜੀਆਂ ਨੇ ਤੇ ਫੇਰ ਬੋਲਣਾ ਕੱਲੇ ਮੁੰਡਿਆਂ ਨੇ। ਫਿਰ ਕੁੜੀ ਤੂੰ ਕਿਉਂ ਬੋਲੀ ਹੁਣ? ਮੁੰਡੇ ਬੋਲਣਗੇ, ਠੀਕ ਹੈ ਜੀ। ਸੋ ਪਹੁੰਚੇ ਕਿੱਥੇ ਆ, ਪਹਿਲਾਂ ਬੱਚਿਆਂ ਤੋਂ ਬੁਲਾਉਣਾ। ਸੋ ਕੁੜੀਓ, ਇੰਸਟੀਚਿਊਟ ਦਾ ਨਾਮ ਕੀ ਹੈ ਜੀ?
ਵੈਰੀ ਗੁੱਡ ਜੀ, ਵੈਰੀ ਗੁੱਡ। ਸੋ ਭਈ ਮੁੰਡਿਆ, ਹੁਣ ਤੁਸੀਂ ਬੋਲਣਾ, ਘੱਟੋਂ ਪਰ ਬੇਇੱਜ਼ਤੀ ਨਹੀਂ ਕਰਾਉਣੀ ਆਪਾਂ, ਠੀਕ ਹੈ ਜੀ? ਇੰਸਟੀਚਿਊਟ ਦਾ ਨਾਮ ਕੀ ਹੈ ਜੀ? ਉਲਝ ਗਿਆ ਕੰਮ, ਉਲਝ ਗਿਆ। Hi tech computer institute ਹੈ ਜੀ, ਦੇਵੀਗੜ੍ਹ ਦੇ ਵਿੱਚ ਪੈਂਦਾ। ਸੋ ਬਹੁਤਾ ਸਮਾਂ ਨਾ ਲਾਉਂਦੇ ਸ਼ੋਅ ਦੀ ਸ਼ੁਰੂਆਤ ਕਰਦੇ ਨਹੀਂ, ਬੱਚਿਆਂ ਨਾਲ ਗੱਲਬਾਤ ਹੈ ਉਹ ਸ਼ੁਰੂ ਕਰਦੇ ਹਾਂ। ਸੋ ਜਿਹੜਾ ਪਹਿਲਾ ਮਾਈਕ ਹੈ ਸਾਡਾ ਤੁਹਾਡੇ ਕੋਲ ਹੈ ਜੀ, ਖੜੇ ਹੋ ਜਾਓ ਤੇ ਬੱਚੇ ਲਈ ਤਾੜੀ ਲਾ ਦਿਓ ਜੀ ਇੱਕ ਵਾਰੀ।
ਹਾਂਜੀ।
ਦੇਖੋ, ਇੰਨੀਆਂ ਤਾੜੀਆਂ ਮੇਰੇ ਆਉਣ ਤੇ ਨਹੀਂ ਪਈਆਂ ਜਿੰਨੀਆਂ ਹੁਣ ਪਈਆਂ ਨੇਗੀਆਂ ਕਪਟੀਓ। ਤੇ ਸੋ ਰਾਜੇ ਸਾਡੇ ਨਾਲ ਨੇ, ਤੁਹਾਡਾ ਨਾਮ ਕੀ ਹੈ ਜੀ?
ਜੀ ਵੰਦਨਾ।
ਬੰਦਨਾ ਜੀ।
ਹਾਂਜੀ।
ਬੰਦਨਾ ਜੀ ਕਿੱਥੋਂ?
ਜੀ ਖਰਾਬਗੜ੍ਹ ਤੋਂ।
ਖਰਾਬਗੜ੍ਹ ਤੋਂ?
ਹਾਂਜੀ।
ਕੁਛ ਸਹੀ ਵੀ ਹੈਗਾ ਤੁਹਾਡੇ ਉੱਥੇ?
ਹਾਂਜੀ, ਸਭ ਬੜੀਆ ਹੈ।
ਸਭ ਬੜੀਆ ਜੀ। ਹਿੰਦੀ ਬੋਲਦੇ ਹੋ ਜੀ?
ਜੀ ਪੰਜਾਬੀ ਬੋਲਦੇ, ਹਿੰਦੀ ਮਿਕਸ ਬੋਲਦੇ ਆ।
ਇਹ ਅੱਛਾ, ਮਿਕਸ ਬੋਲਦੇ ਹੋ ਜੀ।
ਹਾਂਜੀ।
ਖਰਾਬਗੜ੍ਹ ਦੀ ਖਾਸ ਗੱਲ ਕੀ ਹੈ ਜੀ?
ਜੀ ਉੱਥੇ ਬਸ ਰਹਿੰਦੇ ਨੇ।
ਨਹੀਂ, ਸਾਡੇ ਕਿਹੜਾ ਡੰਗਰ ਰਹਿੰਦੇ ਨੇ, ਰਹਿੰਦੇ ਤਾਂ ਸਾਡੇ ਵੀ ਨੇ। ਖਰਾਬਗੜ੍ਹ 'ਚ ਕਿੱਦਾਂ ਦਾ ਮਾਹੌਲ ਹੈ, ਕਿੱਦਾਂ ਦੇ ਲੋਕ ਨੇ?
ਜੀ ਬੜੀਆ ਨੇ, ਸਭ ਬੜੀਆ, ਮਾਹੌਲ ਵੀ ਬਹੁਤ ਵਧੀਆ ਉੱਧਰ ਦਾ।
ਮਾਹੌਲ ਪੂਰਾ ਬੇਬੀ ਹੀ ਉਹ ਕੰਮ ਹੈ ਜੀ।
ਹਾਂਜੀ।
ਕਿਉਂ ਨਹੀਂ ਆਂਦੀ? ਚਲੋ, ਖਰਾਬਗੜ੍ਹ ਦੇ ਵਿੱਚ ਵੋਟ ਕਿੰਨੀ ਹੈ ਜੀ?
ਜੀ ਬਹੁਤ।
ਕੋਈ ਹੈ ਤੁਹਾਡੀ ਵੋਟ ਬਣੀ ਹੋਈ ਹੈ ਜੀ?
ਨਹੀਂ ਬਣੀ।
ਤੁਹਾਡੀ ਬਣੀ। ਏਜ ਕਿੰਨੀ ਹੋ ਗਈ ਤੁਹਾਡੀ ਜੀ?
ਸਰ 19।
19 ਸਾਲ ਦੇ ਹੋ ਗਏ ਜੀ।
ਹਾਂਜੀ।
ਪਹਿਲਾਂ ਕੀ ਕੀਤਾ ਜੀ?
ਜੀ ਪਹਿਲਾਂ ਪਲੱਸ 2 ਕੀਤੀ ਹੈ ਅਤੇ 2 ਸਾਲ ਵਿਹਲੇ ਸੀ ਘਰੇ, ਮੰਮੀ ਤੰਗ ਦਾ, ਮੰਮੀ ਦਾ ਹੱਥ ਤੰਗ ਸੀ ਅਤੇ ਹੁਣ ਸਰ ਨੇ ਕੀਤਾ ਹੈ ਅਤੇ ਸਰ ਨੇ ਸਾਡਾ ਸਾਰਾ ਲਾਇਆ ਅਤੇ ਸਰ ਹੀ ਹੁਣ ਕਹਿੰਦੇ ਵੀ ਮੈਂ ਸਾਰਾ ਖਰਚਾ ਕਰਾਂਗਾ ਅਤੇ ਤੂੰ ਪੜ੍ਹ ਕੁੜੀਏ।
ਚਲੋ ਚੰਗੀ ਗੱਲ ਹੈ, ਬਹੁਤ ਸੋਹਣੀ ਗੱਲ। ਚਲੋ ਤੁਹਾਡੇ ਸਾਲੇ ਪਹਿਲਾਂ ਤਾੜੀ ਲਾਓ ਯਾਰ ਤੁਹਾਡੇ ਸਾਲੇ ਇਸ ਗੱਲ ਵਿੱਚ। ਬੜੀ ਖੁਸ਼ੀ ਦੀ ਗੱਲ ਹੈ, ਕੱਲੀ ਸਿੱਖਿਆ ਨਹੀਂ, ਕਿਰਾਏ ਤੇ ਨਹੀਂ ਬੁਲਾਏ ਹੋਏ, ਅੜਦੀ ਨਹੀਂ ਹੈ ਕਿ ਤਾੜੀ ਮਾਰਨ ਹੈ। ਚਲੋ ਚੰਗੀ ਗੱਲ ਹੈ, ਖੁਸ਼ੀ ਦੀ ਗੱਲ ਹੈ ਬਈ, ਹੈ ਨਾ, ਵੀ ਕਿਤੇ ਨਾ ਕਿਤੇ ਇੱਕ ਆਪਾਂ ਗੱਲਬਾਤ ਕਰੀ, ਟੀਚਰ ਜਾਂ ਸਰ ਦੀ ਇੱਕ ਬੜੀ ਜ਼ਰੂਰੀ ਚੀਜ਼ ਹੈ ਜੀ, ਹੈ ਨਾ, ਵੀ ਨਾਲ ਨਾਲ ਸਿੱਖਿਆ ਦੇ ਨਾਲ ਨਾਲ ਤੁਹਾਨੂੰ ਸਪੋਰਟ ਵੀ ਕਰਦੇ ਆ ਜੀ।
ਹਾਂਜੀ।
ਚਲੋ ਪਰਮਾਤਮਾ ਕਰੇ ਤੁਸੀਂ ਜ਼ਰੂਰ ਵਧੀਆ ਪੜ੍ਹਨਾ ਜੀ।
ਹਾਂਜੀ।
ਹੁਣ ਇੱਥੇ ਕੰਪਿਊਟਰ ਸਿੱਖਦੇ ਹੋ ਜੀ?
ਹਾਂਜੀ। ਹਾਂਜੀ।
ਕੰਪਿਊਟਰ ਕੀ ਹੈ ਜੀ?
ਜੀ ਬੇਸਿਕ 'ਤੇ ਸਿੱਖ ਰਹੇ ਹਾਂ ਜੀ।
ਬੇਸਿਕ ਇੰਗਲਿਸ਼ ਸਿੱਖਦੇ ਹੋ ਜੀ। ਹੁਣ ਠੀਕ ਹੈ, ਹੁਣ ਤੁਹਾਡਾ ਹੱਥ ਠੀਕ ਹੈ ਜੀ ਹੁਣ ਪੜ੍ਹਾਈ ਦੇ ਵਿੱਚ?
ਹਾਂਜੀ। ਹਾਂਜੀ।
ਠੀਕ। ਕਿਵੇਂ ਬਿਪਤਾ 'ਚ ਕਿਵੇਂ ਲੱਗਦੀ ਹੋ ਜੀ? ਕਿਸੇ ਗੱਲ ਦੀ ਕੋਈ ਟੈਨਸ਼ਨ ਹੈ ਜੀ?
ਨਹੀਂ ਸਰ।
ਕੋਈ ਮਾੜੀ ਮੋਟੀ ਹੋਵੇ ਜੀ?
ਹਾਂਜੀ।
ਪਰਿਵਾਰ ਦੇ ਵਿੱਚ ਕੌਣ ਕੌਣ ਆ ਰਾਜੇ?
ਸਰ ਮੰਮੀ ਨੇ, ਭਰਾ ਨੇ, ਸਿਸਟਰ ਨੇ ਅਤੇ ਡੈਡੀ ਦੀ 2 ਸਾਲ ਹੋ ਗਏ ਡੈਥ ਹੋ ਗਈ ਸੀ।
ਚਲੋ ਕੋਈ ਨਹੀਂ, ਪ੍ਰਮਾਤਮਾ ਤੁਹਾਨੂੰ ਜ਼ਰੂਰ ਰੰਗ ਭਾਗ ਲਾਵੇ, ਤੁਸੀਂ ਜ਼ਰੂਰ ਤਰੱਕੀਆਂ ਮਾਣੋ ਜੀ।
ਹਾਂਜੀ।
ਕੋਈ ਗੱਲਬਾਤ ਕਹਿਣਾ ਚਾਹੁੰਦੇ ਹੋ ਜੀ ਮੰਮੀ ਨੂੰ ਜੀ?
ਹਾਂਜੀ। ਮੰਮੀ ਤਾਂ ਸਾਡੇ ਰੱਬ ਵਰਗੀ ਮਾਂ ਹੈ, ਮੰਮੀ ਵਰਗੀ ਤਾਂ ਅਤੇ ਮੰਮੀ ਪਾਪਾ ਵਰਗੇ ਮੇਰੇ ਮੰਮੀ ਪਾਪਾ ਨੇ ਜਿਵੇਂ ਸਭ ਦੇ ਹੋਣ, ਜਿਵੇਂ ਮੇਰੇ ਨੇ, ਜਿਨ੍ਹਾਂ ਨੇ ਅੱਖਾਂ ਵਿਸ਼ਵਾਸ ਕਰਕੇ ਮੈਨੂੰ ਇੱਥੇ ਤੱਕ ਭੇਜਿਆ ਹੈ। ਅਤੇ ਮੈਂ ਕਹਿੰਦੀ ਹਾਂ, ਮੈਂ ਸੋਚ ਰਹੀ ਹਾਂ ਮੈਂ ਮੰਮੀ ਦਾ ਹੁਣ ਨਾਮ ਰੋਸ਼ਨ ਕਰਨਾ ਹੈ।
ਕਿਆ ਬਾਤ ਹੈ, ਜ਼ਰੂਰ ਕਰੋਗੇ ਜੀ, ਜ਼ਰੂਰ ਕਰੋ। ਸੋ ਤਾੜੀ ਲਾਓ ਬਈ ਕੁੜੀ ਲਈ ਇੱਕ ਵਾਰ ਦੁਬਾਰਾ। ਮੈਂ ਕਹਿੰਦਾ ਭੈਣ ਮੇਰੀ ਆਪਾਂ ਦੁਬਾਰਾ ਹੀ ਮਿਲੀਏ, ਮੈਂ ਕਹਿੰਦਾ ਭੈਣ ਮੇਰੀ ਆਪਾਂ ਦੁਬਾਰਾ ਹੀ ਮਿਲੀਏ ਜੀ, ਠੀਕ ਹੈ?
ਹਾਂਜੀ।
ਤੇ ਉਦੋਂ ਤੱਕ ਤੁਸੀਂ ਵਾਹਵਾ ਸਾਰਾ ਕੁਝ ਕਮਾਇਆ ਹੋਵੇ ਤੇ ਅਸੀਂ ਕਹੀਏ ਵੀ ਸਾਨੂੰ 10 ਕੁ ਮਿੰਟ ਦਾ ਟਾਈਮ ਦਿਓ ਜੀ, ਅਸੀਂ ਤੁਹਾਡੇ ਨਾਲ ਗੱਲਬਾਤ ਕਰਨੀ ਹੈ, ਠੀਕ ਹੈ?
ਹਾਂਜੀ। ਹਾਂਜੀ।
ਸੋ ਤੁਸੀਂ ਜ਼ਰੂਰ ਤਰੱਕੀ ਕਰੋ ਜੀ, ਇਹੀ ਸਾਡੀ ਤੁਹਾਡੇ ਲਈ ਦੁਆ ਜੀ।
ਹਾਂਜੀ।
ਸੋ ਬਈ ਤਾੜੀਆਂ ਦੁਬਾਰਾ ਫੇਰ ਕੁੜੀ ਲਾ ਕੇ ਪੈਂਡਿੰਗ ਹੈ। ਬਹੁਤ ਬਹੁਤ ਸ਼ੁਕਰੀਆ ਭੈਣ, thank you, thank you, thank you, ਮਿਹਰਬਾਨੀ, ਮਿਹਰਬਾਨੀ, ਮਿਹਰਬਾਨੀ।
Good morning sir.
Very good morning ਜੀ। ਦੇਖੋ ਗੁੱਡ ਮਾਰਨਿੰਗ ਚੱਲ ਰਹੀ ਹੈ ਜੀ।
ਸਰ ਟਾਈਮ ਦਾ ਪਤਾ ਨਹੀਂ ਲੱਗਿਆ।
ਫਸ ਗਈ ਫਸ ਗਈ। ਨਾਮ ਕੀ ਰਾਜੇ ਤੁਹਾਡਾ ਜੀ?
ਪਰਨੀਤ ਕੌਰ।
ਪਰਨੀਤ ਕੌਰ, ਕਿੱਥੋਂ ਮਹਾਰਾਜ ਜੀ?
ਅਕਬਰਪੁਰ।
ਹੈ ਜੀ?
ਅਕਬਰਪੁਰ।
ਅਕਬਰ।
ਹਾਂਜੀ।
ਅਕਬਰਪੁਰ, ਇਹ ਕਿੱਥੇ ਦੇ ਹੈ ਜੀ?
ਹਾਂਜੀ। ਇਹ ਦੁੱਧਨ ਦੇ ਕੋਲ ਹੀ ਹੈ।
ਤੁਸੀਂ ਹੱਸਦੇ ਬਹੁਤ ਹੋ ਜੀ, ਬਿਨਾਂ ਗੱਲ ਤੋਂ ਹੱਸੀ ਜਾਂਦੇ ਹੋ ਜੀ।
ਹਾਂਜੀ। ਨਹੀਂ।
ਨਹੀਂ ਵਧੀਆ ਗੱਲ ਹੈ ਜੀ, ਹੱਸਣਾ ਚਾਹੀਦਾ, ਚੰਗੀ ਗੱਲ ਹੈ। ਪਰਿਵਾਰ ਚ ਕੌਣ ਕੌਣ ਆ ਰਾਜੇ?
ਮੰਮੀ, ਪਾਪਾ, ਬ੍ਰਦਰ, ਦਾਦੂ ਜੀ।
ਦਾਦੂ ਜੀ। ਦਾਦੂ ਜੀ ਪੁਰਾਣੀ ਗੱਲਾਂ ਸੁਣਾਉਂਦੇ ਹੁੰਦੇ ਆ ਜੀ?
ਹਾਂਜੀ।
ਕਿਹੜੀਆਂ ਪੁਰਾਣੀਆਂ ਸੁਣਾਈ ਹੁਣ ਤੱਕ ਜੀ? ਆਹ ਸੁਣਿਓ ਵੀ ਪੁਰਾਣੇ ਸਮੇਂ ਦੀਆਂ ਗੱਲਾਂ ਬਾਤਾਂ।
ਬਹੁਤ ਗੱਲਾਂ ਸੁਣਾਉਂਦੇ ਆ ਸਾਨੂੰ।
ਕੋਈ ਦੋ ਚਾਰ ਦੱਸੋ ਜੀ ਫਿਰ, ਅਸੀਂ ਵੀ ਦੇਖੀਏ ਪੁਰਾਣੇ ਬਜ਼ੁਰਗਾਂ ਦੀਆਂ ਕੋਈ ਸੁਣੀਆਂ ਚਾਰ ਕਹਾਵਤਾਂ ਜੀ। ਜਦੋਂ ਬਹਿਨੇ ਹੁੰਦੇ ਕੀ ਕਹਿੰਦੇ ਹੁੰਦੇ ਤੁਹਾਨੂੰ ਜੀ ਉਹ?
ਕਿਵੇਂ ਜੀ?
ਕੁਛ ਤਾਂ ਕਹਿੰਦੇ ਹੋਣਗੇ।
ਬਹਿ ਜਾਓ ਭਾਈ ਕਹਿੰਦੇ ਆ ਕਿ ਉੱਠ ਜਾਓ, ਤੜਕੇ ਉੱਠਿਆ ਕਰੋ।
ਬਸ ਚਲੋ ਚਲੋ, ਮਤਲਬ ਵਧੀਆ ਠੀਕ ਹੈ ਜੀ, ਵਧੀਆ ਬਣਦੀ ਹੈ ਸਭ ਨਾਲ ਜੀ।
ਹਾਂਜੀ।
ਚੰਗੀ ਗੱਲ ਹੈ, ਚੰਗੀ ਗੱਲ ਹੈ। ਆਹ ਤੀਆਂ ਦਾ ਤਿਉਹਾਰ ਚੱਲਦਾ ਵੈਸੇ ਨਾ ਜੀ, ਕੋਈ ਬੋਲੀ ਬਾਲੀ ਕੋਈ ਆਉਂਦੀ ਹੋਵੇ ਜੀ?
ਹਾਂਜੀ। ਹਾਂਜੀ।
ਆਉਂਦੀ ਹੈ ਜੀ? ਲੈ ਬਿਨਾਂ ਗੱਲ ਤੋਂ ਨਿਕਲਿਆ ਹੀ ਬੋਲੀ ਐਵੇਂ। ਆਉਣ ਦੋ ਰਾਜੇ, ਬੋਲੀ ਆਉਣ ਦੋ ਜੀ। ਜੇ ਵਾਹ ਵਾਹ ਕਰਨ ਦੀ ਲੋੜ ਪਈ ਸਾਨੂੰ ਦੱਸ ਦਿਓ ਜੀ। ਆ ਦੋ ਚਾਰ ਅਸੀਂ ਸਪੈਸ਼ਲੀ ਬਿਠਾਏ ਹੋਏ ਸੀ ਕੰਮ ਵਾਸਤੇ ਨੇ, ਚੱਬ ਕੱਢ ਦਿੰਦੇ ਵਾਹ ਵਾਹ ਦੇ ਜੀ। ਚਲੋ ਜੀ।
ਇੱਕ ਮਿੰਟ ਸੋਚ ਲਵਾਂ।
ਇਹ ਕਿਹੜੀ ਬੋਲੀ ਹੈ ਜੀ? ਉਹਨਾਂ ਦਾ ਤੀਆਂ ਟੱਪ ਜਾਣਗੀਆਂ।
ਨਹੀਂ ਟੱਪ।
ਉਹ ਕੋਈ ਚੱਕਰ ਨਹੀਂ ਰਾਜੇ, ਆਉਣ ਦਾ ਤਾਂ ਘਰ ਦੀ ਗੱਲ ਹੈ, ਕੋਈ ਚੱਕਰ ਨਹੀਂ, ਹੱਥਾਂ ਤੱਕ ਇੱਥੇ ਹੀ ਹੈ। ਲੈ ਭਾਈ ਕੁੜੀ ਤੋਂ ਬੋਲੀ ਸੁਣਨੀ ਹੈ? ਹਾਂਜੀ। ਦੇਖੋ ਕਿੰਨੀ ਤੁਹਾਡੀ ਫੈਨ ਫੋਲੋਇੰਗ ਹੈ ਇੱਥੇ ਜੀ। ਉਹ ਭਾਈ ਬੋਲੀ ਸੁਣਨੀ ਹੈ? ਕਹਿ ਦੇ ਮੇਰਾ ਵੀਰ, ਇਹਨੂੰ ਕੁਰਕੁਰੇ ਹੋਰ ਲਿਆ ਕੇ ਦਿਓ, ਇੱਧਰ ਬੇਗਨ ਨਹੀਂ ਪੈਣਾ ਚਾਹੀਦਾ ਅਸਲ।
ਖਤਮ ਹੋ ਗਏ ਜੀ।
ਹੈ ਮੈਂ ਉਹੀ ਚੀਜ਼ ਤਾਂ ਹੀ ਸੋਚਦਾ ਹੋਣਾ ਵੀ ਯਾਰ ਮੈਂ ਕਿੱਥੇ ਬੈਠੇ ਹੁੰਦੇ ਬਿਨਾਂ ਗੱਲ ਤੋਂ। ਕੋਈ ਗੱਲ ਨੀ, ਹੱਥ ਤੋਂ ਸਾਫ਼ ਕਰ ਲੈ ਮੇਰਾ ਸ਼ੇਰ। ਪੂਰਾ ਆਲਸੀ ਹੈ ਵੀ, ਕੋਈ ਗੱਲ ਨਹੀਂ ਆਪੇ ਕਰੂ। ਹੈ ਵਾਹ, ਵੈਰੀ ਗੁੱਡ। ਆਉਣ ਦੋ ਰਾਜੇ।
ਉੱਡਦਾ ਉੱਡਦਾ ਮੋਰ ਮੇਰੀ ਚੀਚੀ ਤੇ ਬਹਿ ਗਿਆ।
ਐ ਖੁਸ਼ ਹੋ ਗਏ, ਖੁਸ਼ ਹੋ ਗਏ ਜੀ। ਐ ਫਿਰ ਅਸੀਂ ਉਹ ਵੀ ਐ ਤਾੜੀ ਵੀ ਮਾਰਾਂਗੇ ਨਾ ਨਾਲ ਨਾਲ ਜੀ।
ਉੱਡਦਾ ਉੱਡਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ, ਸ਼ੂੰ ਸ਼ਾਂ ਕਰਕੇ ਉਡਾ ਦਿੰਦੀ ਹਾਂ ਨੀ, ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦਿੰਦੀ ਹਾਂ।
ਮਾਰ ਮਾਰ ਕੇ ਤਾੜੀਆਂ ਲਾਓ ਪਹਿਲਾਂ ਤਾਂ। ਗੱਲ ਤਾਂ ਸੁਣੋ, ਮੈਂ ਕਿਹਾ ਮਾਰ ਮਾਰ ਕੇ ਤਾੜੀਆਂ ਲਾਓ, ਸਮਝ ਜ਼ੋਰ ਦੀ ਨਹੀਂ ਲਾਈਆਂ ਹੁਣ। ਰਾਜੇ ਬੋਲੀ ਤਾਂ ਥੋੜੀ ਸੋਹਣੀ ਹੈ ਜੀ, ਬਸ ਥੋੜੀ ਆਵਾਜ਼ ਦੀ ਕਮੀ ਰਹਿ ਗਈ। ਤੁਹਾਡੇ ਨਾਲ ਥੋੜੀ ਸਹਾਰਾ ਲਾਉਣਗੇ, ਥੋੜਾ ਜਿਹਾ ਗਾਓ। ਹੁਣ ਕੁੜੀਓ ਬੋਲੀ ਨਹੀਂ, ਮਤਲਬ ਆਵਾਜ਼ ਨਹੀਂ, ਉਹ ਤਾੜੀ ਨਹੀਂ ਮਾਰਨੀ, ਨਾਲ ਨਾਲ ਸਹਾਰਾ ਦੇਣਾ, ਠੀਕ ਹੈ ਜੀ। ਚਲੋ ਜੀ ਹੁਣ ਗਾਓ ਰਾਜੇ।
ਮੋਰ ਮੇਰੀ ਚੀਚੀ ਉੱਤੇ ਬਹਿ ਗਿਆ, ਉੱਡਦਾ ਉੱਡਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ, ਸ਼ੂੰ ਸ਼ਾਂ ਕਰਕੇ ਉਡਾ ਦਿੰਦੀ ਨੀ, ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦੇਵਾਂਗੇ ਨੀ, ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦੇਵਾਂਗੇ।
ਹਾਏ ਕਿਆ ਬਾਤ ਹੈ ਜੀ, ਕਿਆ ਤਾੜੀਆਂ ਲਾਓ ਬਈ ਕੁੜੀ ਲਈ।
ਬਹੁਤ ਸੋਹਣੀ ਬੋਲੀ ਹੈ ਜੀ, ਬੜਾ ਤੁਸੀਂ ਸੋਹਣਾ ਕੌਨਫੀਡੈਂਸ ਦਿਖਾਇਆ ਜੀ। ਕੋਈ ਹੋਰ ਕੋਈ ਬੋਲੀ ਆਉਂਦੀ ਹੈ ਜੀ? ਹੁਣ ਤਾਂ ਕੌਨਫੀਡੈਂਸ ਵਾਸਤੇ ਬਹੁਤ ਕੁੜੀਆਂ ਨਾਲ ਹੋ ਗਈਆਂ ਜੀ ਤੁਹਾਡੇ।
ਮੈਨੂੰ ਤਾਂ ਯਾਦ ਨਹੀਂ ਆ ਰਹੀ ਹੈ ਕਿ ਯਾਦ ਨਹੀਂ ਆ ਰਹੀ ਕੋਈ।
ਹੈਂ ਜੀ? ਯਾਦ ਨਹੀਂ ਆ ਰਹੀ ਹੈਗੀ ਜੀ? ਜਾਂ ਕੋਈ ਮੈਂ ਘਰੇ ਯਾਦ ਨਹੀਂ, ਠੀਕ ਹੈ, ਮੈਨੂੰ ਉਹ ਸੁਣਾ ਦਿਓ ਜੀ। ਕੁੜੀ ਦਾ ਡ੍ਰੀਮ ਕੀ ਹੈ ਵੀ ਕੀ ਕਰਨਾ ਕੀ ਚਾਹੁੰਦੀ ਹੈ ਲਾਈਫ ਦੇ ਵਿੱਚ ਜੀ?
IAS ਅਫਸਰ ਬਣਨਾ।
ਕਿਹੜਾ ਆਫੀਸਰ ਜੀ?
IAS।
IAS, ਵੱਡਾ ਆਫੀਸਰ ਬਣਨਾ ਜੀ। ਬੜੀ ਚੰਗੀ ਗੱਲ, ਤੁਸੀਂ ਜ਼ਰੂਰ ਬਣੋ ਜੀ। ਉਹਦੇ ਲਈ ਪ੍ਰੈਪਰੇਸ਼ਨ ਕਰਦੇ ਹੁੰਦੇ ਹੋ ਹੁਣ ਜੀ ਘਰੇ? ਕਿੰਨਾ ਟਾਈਮ ਪੜ੍ਹਦੇ ਹੋ ਘਰੇ ਜੀ?
ਵੈਸੇ ਮੈਂ ਸਾਰਾ ਦਿਨ ਪੜ੍ਹਦੀ ਰਹਿੰਦੀ ਹਾਂ।
ਸਾਰਾ ਦਿਨ ਪੜ੍ਹਦੇ ਰਹਿੰਦੇ ਜੀ? ਇਹ ਸਿਆਣੇ ਜਵਾਕ ਫਿਰ ਇਦਾਂ ਦੇ ਹੁੰਦੇ ਆ ਜੀ ਨਾ। ਹੁਣ ਦੇਖੋ, ਹੁਣ ਇਹ ਅਸਲ 'ਚ ਪੜ੍ਹਨ ਵਾਲਾ ਚਿਹਰਾ ਵੈਸੇ ਹੀ ਪਤਾ ਲੱਗਦਾ ਨਾ ਵੀ ਦੇਖਣ 'ਚ। ਇਹ ਇੱਧਰ ਦੇਖੋ ਮਾੜਾ ਜਿਹਾ ਹੁਣ, ਕੀ ਹਾਲ ਹੈ ਬਾਈ ਜੀ? ਵਧੀਆ ਵੀਰੇ। ਜੇ ਹੁਣ ਇਹ ਕਹੇ ਵੀ ਆਈ ਆਫੀਸਰ ਵੀ ਗੱਲ ਚੜ ਗਿਆ ਮੇਰੇ ਨਾਲ ਤੈਨੂੰ ਦੇਖ ਕੇ। ਮਤਲਬ ਜਿਹੜੇ ਸਿਆਣੇ ਬੱਚੇ ਹੁੰਦੇ ਉਹਨਾਂ ਦੇ ਚਿਹਰੇ ਇਦਾਂ ਦੇ ਹੀ ਹੁੰਦੇ ਆ ਜੀ, ਉਹ ਇਦਾਂ ਦੇ ਕੂਲ ਜਿਹੇ ਹੁੰਦੇ ਆ ਜੀ। ਬੜੀ ਚੰਗੀ ਗੱਲ ਹੈ ਜੀ। ਉਹ ਜਿਵੇਂ ਸਾਡੇ ਨਾਲ ਹੋਇਆ, ਮੰਨ ਕੇ ਚਲੋ ਵੀ ਮੈਂ ਨਾ ਜਦੋਂ ਪਲੱਸ 2 ਕੀਤੀ, ਮੇਰੀ ਸੀ ਕਮਰਸ ਰੱਖੀ ਹੋਈ, ਮੇਰਾ ਵੀ ਮੰਨ ਕੇ ਚੱਲੋ ਬਾਈ ਵਾਲਾ ਹਾਲ ਸੀਗਾ। ਹੋਰ ਠੀਕ ਠਾਕ ਵਧੀਆ? ਤੇ ਮੇਰਾ ਵੀ ਬਾਈ ਵਾਲਾ ਹਾਲ ਸੀ। ਉਹ ਅਸੀਂ ਨਾ ਸਾਨੂੰ ਸਾਡੇ ਟੀਚਰ ਮਿਲੇ ਕਿਸੇ ਭੋਗ ਤੇ। ਹੁਣ ਜਿਹੜਾ ਮੇਰੇ ਨਾਲ ਵਾਲਾ ਮਿੱਤਰ ਸੀ ਉਹ ਵਧੀਆ ਪੜ੍ਹਨ ਦੇ ਵਿੱਚ ਹੁਸ਼ਿਆਰ ਸੀਗਾ। ਉਹ ਕਹਿੰਦਾ ਵੀ ਯਾਰ ਆਪਣਾ ਵੀ ਗੁਰੂ ਖੜੇ ਨੇ ਵੀ ਪੈਰੀ ਹੱਥ ਲਾ ਕੇ ਆਉਂਦੇ। ਮੈਂ ਚੱਲ ਯਾਰ ਲਾ ਆਉਂਦੇ ਆ। 2 ਸਾਲਾਂ ਬਾਅਦ ਦੀ ਗੱਲ ਆ, ਮਤਲਬ ਪਲੱਸ 2 ਕਰਨ ਤੋਂ ਸਾਡੇ ਤੇ ਜਾ ਕੇ ਉਹਨੇ ਪੈਰੀ ਹੱਥ ਲਾਇਆ, ਉਹਨੂੰ ਪੁੱਛਦੇ ਵੀ ਰਾਜੇ ਤੁਹਾਡਾ ਵੀ ਉਹ ਜਿਹੜਾ ਟੈਸਟ ਹੁੰਦਾ ਨੈਟ ਟੈਸਟ ਕਲੀਅਰ ਹੋ ਗਿਆ? ਉਹ ਕਹਿੰਦੇ ਹਾਂਜੀ ਹਾਂਜੀ ਹੋ ਗਿਆ ਮੈਮ, ਹੋ ਗਿਆ। ਉਹਨੂੰ ਫਿਰ ਇੱਕ ਹੋਰ ਟੈਸਟ ਪੁੱਛਿਆ, ਉਹ ਕਹਿੰਦੇ ਮੈਨੂੰ ਕਹਿੰਦੀ ਤੂੰ ਪਾਸ ਹੋ ਗਿਆ ਸੀ? ਮੈਂ ਉਹਨੂੰ ਚੰਗਾ ਤਾਂ ਮੈਂ ਪੈਰੀ ਹੱਥ ਹੀ ਨਾ ਲਾਉਂਦਾ। ਇਹ ਸਾਡੀ ਕੋਈ ਬੇਇੱਜ਼ਤੀ ਹੋਈ, ਸਾਡੀ ਮੂੰਹ ਤੇ ਬੇਇੱਜ਼ਤੀ ਹੋਈ ਵੀ ਚੱਲ ਘੱਟੋ ਘੱਟ ਐਂ ਕਹਦੇ ਵੀ ਯਾਰ ਤੂੰ ਰਾਜੇ ਹੁਣ ਕੀ ਕਰਦਾ, ਥੋੜਾ ਬੰਦੇ ਨੂੰ ਆਸਰਾ ਹੀ ਮਿਲ ਜਾ। ਮੈਂ ਕਹਿੰਦਾ ਮੈਂ ਬੀਕਾਮ ਕਰਦਾ ਜੀ ਜਾਂ ਮੈਂ ਜਰਨਲਿਜ਼ਮ ਕਰਨ ਲੱਗ ਗਿਆ ਨਾ, ਕੁਝ ਵੱਖਰੀ ਗੱਲ ਹੁੰਦੀ ਹੈ। ਅੱਛਾ ਜੀ ਤੂੰ ਵੀ ਪਾਸ ਹੋ ਗਿਆ ਸੀਗਾ? ਮੈਂ ਜੀ 76% ਸੀ ਮੇਰੇ, ਤੇਰੇ ਇੰਨੇ ਕਿਵੇਂ ਆ ਗਏ ਮੈਨੂੰ ਕਹਿੰਦੀ। ਤੇ ਐਂ ਵੀ ਚਲੋ ਸਾਡੇ ਨਾਲ ਵਾਪਰਦੀਆਂ ਨੇ ਘਟਨਾਵਾਂ ਜੀ। ਤੁਸੀਂ ਵਧੀਆ ਚੜ੍ਹਦੀ ਕਲਾ 'ਚ ਰਹੋ, ਜ਼ਰੂਰ ਤੁਸੀਂ ਆਫੀਸਰ ਬਣੋ ਤੇ ਵਾਹਿਗੁਰੂ ਮਿਹਰ ਕਰੇ ਜਦੋਂ ਆਪਾਂ ਦੁਬਾਰਾ ਮਿਲੀਏ ਤਾਂ ਤੁਸੀਂ ਮੈਨੂੰ ਉਸ ਪੋਜੀਸ਼ਨ ਤੇ ਹੀ ਮਿਲੋ, ਠੀਕ ਹੈ? ਸੋ ਕੁੜੀ ਲਈ ਜ਼ਰੂਰ ਤਾੜੀਆਂ ਲਾਓ ਇੱਕ ਵਾਰ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਤੁਹਾਡਾ ਨਾਮ ਕਿਹੜਾ ਜੀ?
ਜਸਪ੍ਰੀਤ।
ਤੁਹਾਡਾ ਨਾਮ ਕਿਹੜਾ ਜੀ?
ਗਗਨਦੀਪ ਸਿੰਘ।
ਸੇਮ ਹੀ ਕੰਮ ਹੈ। ਤੁਹਾਡੀ ਏਜ ਕਿੰਨੀ ਹੈ ਜੀ?
18।
14।
ਅੱਛਾ, 14 ਸਾਲ ਦਾ ਕੰਮ ਹੈ ਤੇਰਾ। ਤੁਹਾਡੇ ਸ਼ੌਂਕ ਕਿਹੜਾ ਜੀ?
ਬੈਂਕਿੰਗ ਦੀ ਜੋਬ ਕਰਨੀ ਹੈ ਸਰ।
ਮੈਂ ਕੈਨੇਡਾ ਜਾਣਾ ਹੈ।
ਅੱਛਾ ਹਾਂਜੀ।
ਮੈਂ ਜੀ ਕੁਛ ਨਹੀਂ ਸੋਚਿਆ ਸੀਗਾ।
ਕੀ ਹੋ ਗਿਆ?
ਮੈਂ ਕਿਹਾ ਸਰ ਜੀ ਮੈਂ ਕੁਛ ਨਹੀਂ ਸੋਚਿਆ ਸੀਗਾ।
ਕੈਨੇਡਾ ਜਾਣਾ ਹੈ?
Yes sir.
ਮੇਰੇ ਵੀਰ ਚੱਲ ਸੀ, ਕੋਈ ਗੱਲ ਨਹੀਂ, ਸੀਰੀਅਸ ਨਾ ਹੋ, ਤੂੰ ਜਾਏਗਾ ਜ਼ਰੂਰ, ਟੈਨਸ਼ਨ ਨਾ ਲੈ। ਚੰਗਾ ਪੱਕਾ ਜਾਵਾਂਗੇ, ਟੈਨਸ਼ਨ ਨਾ ਲੈ ਆਪਾਂ ਸਾਰੇ, ਮੈਂ ਵੀ ਤੇਰੇ ਨਾਲ ਚੱਲੂੰਗਾ, ਠੀਕ ਹੈ? ਟੈਨਸ਼ਨ ਲੈਣੀ ਕਿਸੇ ਗੱਲ ਦੀ। ਤੁਸੀਂ ਰਾਜੀ ਕੀ ਕਰੋਗੇ?
ਸਰ ਬੈਂਕਿੰਗ ਕਰਨੀ ਹੈ।
ਤੁਸੀਂ ਬੈਂਕ ਕਰਨੇ ਆ। ਉਹ ਤੂੰ ਮੇਰਾ ਪੁੱਤ ਟਾਈਮ ਲੋਡ ਕੇ ਲੈਣਾ, ਭਰਾ ਭਰਾ ਜੱਫੀ ਪਾ ਲੈ ਮੈਨੂੰ ਅੱਜ ਖੜੇ ਹੋ ਕੇ। ਆ ਜੱਫੀ ਪਾਊਗਾ ਮੇਰਾ ਭਰਾ, ਤਾੜੀਆਂ ਲਾ ਦੋ ਇੱਕ ਵਾਰੀ। ਉਹ ਬੱਲੇ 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 ਬੱਲੇ, ਨਿਆਣੇ ਨਿਆਣੇ ਜਵਾਕ ਹੈ। ਬਹਿ ਜਾ ਮੇਰਾ ਪੁੱਤ, ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ। ਆਪਾਂ ਇਕੱਠੇ ਚੱਲਾਂਗੇ ਕੈਨੇਡਾ, ਠੀਕ ਹੈ? ਲੈ ਹੱਥ ਮਿਲਾ ਫਿਰ, ਮੈਨੂੰ ਨਾਲ ਲੈ ਜਾਏਗਾ? ਪੱਕੀ ਗੱਲ ਹੈ? ਪੱਕੀ ਗੱਲ ਹੋਵੇ ਬਸ। ਇਹ ਗੋਡਾ ਕੰਮ ਖਿੱਚ ਕੇ ਰੱਖੀ ਹੁਣ। ਤੁਸੀਂ ਰਾਜੇ ਬੈਂਕ 'ਚ ਜਾਣਾ ਚਾਹੁੰਦੇ ਹੋ ਜੀ?
Yes sir.
ਚਲੋ ਕੋਈ ਗੱਲ ਨੀ। ਸ਼ੌਂਕ ਕੀ ਹੈ ਰਾਜੇ ਤੁਹਾਡੇ?
ਸਰ, ਪੜ੍ਹਾਈ ਦੇ ਨਾਲ ਨਾਲ ਕ੍ਰਿਕਟ ਦਾ ਸ਼ੌਂਕ ਹੈ।
ਆਹ ਕਿਹੜਾ ਸ਼ੌਂਕ ਆ ਤੀਜਾ? ਇੱਥੇ ਇੱਥੇ ਆ ਜਾ ਮੇਰਾ ਸ਼ੇਰ, ਆਰਾਮ ਨਾਲ ਖੜ ਜਾ, ਆਰਾਮ ਨਾਲ ਖੜ। ਉਹੀ ਕਹਿੰਦਾ ਨਿਆਣਿਆਂ ਤੋਂ ਨਾ ਟਿਕਿਆ ਨਹੀਂ ਜਾਂਦਾ ਹੁੰਦਾ, ਹੱਥ ਪੈਰ ਚੱਲਦੇ ਰਹਿੰਦੇ ਹੁੰਦੇ ਨਿਆਣੇ ਜਵਾਕਾਂ ਦੇ। ਕੋਈ ਗੱਲ ਨਹੀਂ ਰਾਜੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕੁਰਕੁਰੇ ਮੰਗਾਵਾਂ ਜੀ?
ਹਾਂਜੀ।
ਗੱਲਬਾਤ ਬਹਿ ਕੇ ਕਰ ਲਾਂਗੇ, ਨਾਲੇ ਕੁਝ ਖਾਈ ਚੱਲਾਂਗੇ ਜੀ। ਚਲੋ ਕੋਈ ਗੱਲ ਨਹੀਂ, ਤੁਸੀਂ ਇਦਾਂ ਕਰੋ ਜੀ, ਇਹ ਆ ਬਾਈ ਇੱਕ ਇੱਕ ਚੇਅਰ ਦੀ ਮੇਰਾ ਵੀਰ।
ਨਹੀਂ ਸਰ।
ਅੱਛਾ ਇੱਕ ਹੀ। ਅੱਛਾ ਮੜੀ ਦੇ ਯਾਰ, ਪਤਾ ਮੈਨੂੰ ਐ ਵੀ ਪਤਾ ਨਿਆਣੇ ਨਿਆਣੇ ਜਵਾਕ ਆ ਯਾਰ ਕੁਛ ਨਾ।
ਨਹੀਂ ਸਰ, ਮੈਂ ਘੱਟ
ਉਹ ਨਹੀਂ ਨਹੀਂ ਪੁੱਤ, ਬੈਠਣ ਨੂੰ ਨਹੀਂ ਕਹਿੰਦਾ, ਬੈਠਣ ਦਾ ਪਤਾ ਉਹਨਾਂ ਨੇ। ਇੱਥੇ ਇੱਥੇ ਮੇਰਾ ਸ਼ੇਰ ਉਂਗਲੀ ਰੱਖ, ਇੱਥੇ ਬਹਿ ਜਾ, ਇੱਥੇ ਉਂਗਲੀ ਰੱਖ ਮੇਰਾ ਸ਼ੇਰ। ਚਿੜੀ ਉੱਡ ਕਾਂ ਉੱਡ ਖੇਡਦੇ ਆ। ਰੱਖ ਰੱਖ ਮੇਰਾ ਸ਼ੇਰ, ਰੱਖ ਰੱਖ, ਕੋਈ ਗੱਲ ਨਹੀਂ, ਵਿਹਲਾ ਮੈਂ ਵੀ ਇਸ ਕੰਮ ਦੀ ਆ। ਚਿੜੀ ਉੱਡ, ਬੋਲਣਾ ਵੀ ਪੁੱਤ, ਬੋਲਣਾ ਵੀ ਹੈ। ਚਿੜੀ ਉੱਡ, ਕਾਂ ਉੱਡ, ਕਬੂਤਰ ਉੱਡ, ਇੱਲ ਉੱਡ, ਨਾਲ ਆਉਂਦੇ ਡਾ ਮੇਰਾ ਸ਼ੇਰ। ਬਾਜ ਉੱਡ, ਤੋਤਾ ਉੱਡ, ਘੁੱਗੀ ਉੱਡ, ਗਿਟਾਰ ਉੱਡ, ਬੋਤਾ ਉੱਡ। ਪੁੱਤ ਬੋਤਾ ਵੀ ਡਾ ਗਿਆ ਤੂੰ। ਨਿਆਣੇ ਆ ਯਾਰ, ਨਿਆਣੇ ਨਿਆਣੇ ਜਵਾਕ, ਨਿਆਣੇ ਨਿਆਣੇ ਗੱਲਾਂ ਨੇ। 18 ਸਾਲ ਦੇ ਤੁਸੀਂ, ਚਲੋ ਪਰ ਖੁਸ਼ੀ ਦੀ ਗੱਲ ਇਹ ਹੈ ਮਿੱਤਰੋ, ਮਤਲਬ ਜਿਵੇਂ ਬਾਈ ਦਾ ਟਾਈਮ ਲਾ ਲਓ, ਸਾਡਾ ਟਾਈਮ ਲਾ ਲਓ, ਹਨਾ, ਸਾਡਾ ਇੰਜ ਟੱਪ ਗਿਆ 18 18 ਸਾਲ ਦੀ ਏਜ ਦੇ ਵਿੱਚ, ਮਤਲਬ ਬਾਹਲੀ ਨਹੀਂ ਅਕਲ ਸੀ। ਪਰ ਤੁਹਾਨੂੰ ਨਿਆਣੇ ਨਿਆਣੇ ਜਵਾਕ ਨੂੰ ਬੜੀ ਸੋਹਣੀ ਅਕਲ ਹੈ ਜੀ। ਉਹ ਦੇਖੋ ਕਿੰਨੇ ਸਾਲ, 14 ਸਾਲ ਦੀ ਏਜ 'ਚ ਮੁੰਡੇ ਨੇ ਕੈਨੇਡਾ ਦਾ ਡ੍ਰੀਮ ਸੋਚਿਆ, ਬੜੀ ਚੰਗੀ ਗੱਲ ਹੈ ਪੁੱਤ, ਤੂੰ ਜ਼ਰੂਰ ਬਣੇਗਾ, ਠੀਕ ਹੈ। ਤੇ ਤੁਸੀਂ 18 ਸਾਲ ਦੇ ਵਿੱਚ ਬੈਂਕ ਦਾ ਸੋਚ ਲਿਆ ਜੀ, ਤੇ ਨਾਲ ਚਿੜੀ ਉੱਡ ਕਾਂ ਉੱਡ ਵੀ ਚੱਲੂਗਾ ਜੀ। ਹੈਂ, ਲੋਕੀ ਕਹਿ ਕਰਨਗੇ ਪੈਸੇ ਕਢਾ ਕੇ ਪਹਿਲਾਂ ਖੜ ਮੈਂ ਸੈਸ ਟੱਪ ਖੇਡੂਗੀ। ਚਲੋ ਵਧੀਆ ਗੱਲਬਾਤ ਕਰਦੇ ਹਾਂ। ਪਰਿਵਾਰ ਦੇ ਵਿੱਚ ਕੌਣ ਕੌਣ ਹੈ ਜੀ?
ਮੰਮੀ ਪਾਪਾ, ਬਹਿਨ ਭਾਈ।
ਬਹਿਨ ਭਾਈ ਆ ਜਾਂਦੇ ਜੀ। ਇਹ ਮੰਮੀ ਪਾਪਾ ਪੰਜਾਬੀ ਚ ਨੇ ਜੀ। ਕੋਈ ਗੱਲ ਨਹੀਂ ਮੇਰਾ ਸ਼ੇਰ, ਕੋਈ ਗੱਲ ਨਹੀਂ। ਇਹ ਬਹਿਨ ਭਾਈ ਦਾ ਨਾਮ ਕਿਆ ਹੈ ਜੀ?
ਸੁਖਚੈਨ ਸਿੰਘ, ਸਿਸਟਰ ਦਾ ਨਾਮ ਲਵਪ੍ਰੀਤ।
ਇਹ ਨਾਮ ਪੰਜਾਬੀ ਚ ਆ ਗਏ ਜੀ। ਚਲੋ ਕੋਈ ਗੱਲ ਨਹੀਂ। ਤੁਹਾਡੇ ਭਰਾ ਭੈਣਾਂ ਕੀ ਕਰਦੇ ਕੀ ਹੈ ਵੈਸੇ ਉਹ?
ਸਿਸਟਰ ਪਲੱਸ 2 ਚ ਹੈ, ਬ੍ਰਦਰ 10th।
Brother 10 ਦੇ ਵਿੱਚ ਹੈ। ਤੁਹਾਡੀ ਸਭ ਨਾਲ ਵਧੀਆ ਬਣਦੇ ਘਰੇ ਜੀ?
ਹਾਂਜੀ ਹਾਂਜੀ।
ਲੜਦੇ ਲੁੜਦੇ ਹੈਗੇ ਜੀ? ਮਾੜਾ ਮੋਟਾ ਖਾਣ ਪੀਣ ਪਿੱਛੇ ਹੋਈ ਜਾਂਦਾ ਹੋਣਾ ਜੀ?
ਨਹੀਂ ਸਰ।
ਹੈਂ ਜੀ?
ਨਹੀਂ।
ਕੋਈ ਪਲੱਸ 2 ਦੀ ਲਾਈਫ ਵਧੀਆ ਲੱਗਦੀ ਸੀ ਜਾਂ ਆਹ ਲਾਈਫ ਵਧੀਆ ਲੱਗਦੀ ਹੈ ਜੀ?
ਸਰ, ਪਲੱਸ 2 ਵਾਲਾ।
ਫਿਰ ਉੱਥੇ ਵੀ ਟੀਫਨ ਲੈ ਕੇ ਜਾਂਦੇ ਹੋਗੇ ਨਾ ਜੀ, ਗੱਲ ਤਾਂ ਖਾਣ ਪੀਣ ਦੀ ਹੈਗੀ ਜੀ। ਚਲੋ ਹੱਸਦੇ ਵਸਦੇ ਰਿਹਾ ਕਰੋ, ਠੀਕ ਹੈ ਜੀ। ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ ਤੇ ਜ਼ਰੂਰ ਤੁਸੀਂ ਬੈਂਕ ਲਈ ਪ੍ਰੋਪਰ ਤਿਆਰੀ ਕਰਨੀ ਹੈ, ਠੀਕ ਹੈ। ਤੇ ਕਲਾਸ 'ਤੇ ਹੋਰ ਗੱਲ, ਚਿੜੀ ਉੱਡ ਅਕਾਊਂਟ ਨੂੰ ਪ੍ਰੋਪਰ ਰੱਖਣਾ ਹੈ, ਠੀਕ ਹੈ।
Yes sir.
ਪੜ੍ਹਾਈ ਕੋਈ ਅੱਧਾ ਘੰਟਾ ਲੇਟ ਬਟੇ ਪੱਕਾ ਖੇਡਣਾ, ਠੀਕ ਹੈ ਜੀ। ਚਲੋ ਠੀਕ ਹੈ ਮੇਰੇ ਪੁੱਤ, ਬਹਿ ਜਾ ਬਹਿ ਜਾ। ਵੈਰੀ ਗੁੱਡ ਜੀ, ਵੈਰੀ ਗੁੱਡ, ਵੈਰੀ ਗੁੱਡ। ਤੇ ਰਾਜ ਤੁਸੀਂ ਖੜੇ ਹੋ ਜੀ। ਨਾਮ ਕੀ ਹੈ ਵੱਡੇ ਭਾਈ ਤੁਹਾਡਾ ਜੀ?
ਮੇਰਾ ਨਾਮ ਹੈ ਦੀਪ ਬਾਵਾ।
ਦੀਪ ਬਾਵਾ, ਕਿਆ ਬਾਤ ਹੈ।
ਬਾਵਾ ਜੀ।
ਮੇਰਾ ਨਾਮ ਹੈ ਗੁਰੀ ਬਾਵਾ। ਹਾਂ ਦੀਪ ਬਾਵਾ, ਕਿੱਥੋਂ ਤੁਸੀਂ ਜੀ?
ਮੈਂ ਘਰੋਂ ਜੀ।
ਇਹ ਮੇਰਾ ਵੀਰ ਤੈਨੂੰ ਕਿਹੜਾ ਗਊਸ਼ਾਲਾ ਤੋਂ ਆਇਆ ਲੱਗਦਾ ਹੈ? ਇਹ ਵੀ ਘਰੋਂ ਹੀ ਆਇਆ। ਆ ਬਟਨ ਖੁੱਲ ਗਿਆ ਤੇਰਾ ਮੈਨੂੰ ਲੱਗਦਾ। ਚਲੋ ਇੱਕ ਗੱਲ ਚੰਗੀ ਹੈ ਮੁੰਡੇ ਦੀ, ਮੁੰਡੇ ਦਾ ਬਟ ਪਾ ਵੀ ਲਾ ਮੇਰਾ ਵੀਰ, ਛਾਤੀ ਵੱਡੀ ਹੈ।
ਖੁੱਲ੍ਹਾ ਰਹਿਣ, ਸੋਹਣਾ ਲੱਗਦਾ।
ਪਰ ਇੱਕ ਗੱਲ ਹੈ ਵੀ ਹਾਂ ਨਹੀਂ, ਹਾਸੇ ਨਾਲ ਹਾਸਾ ਰਿਹਾ, ਮੁੰਡੇ ਦਾ ਸਰੀਰ ਬਹੁਤ ਸੋਹਣਾ ਬਣਾਇਆ। ਸੋ ਇੱਕ ਵਾਰੀ ਸਰੀਰ ਲਈ ਮੁੰਡੇ ਲਈ ਤਾੜੀਆਂ ਲਾਓ ਯਾਰ।
ਪਤਾ ਕਿ ਇਹ ਦੇਖਣ 'ਚ ਲੱਗਦਾ ਹੁੰਦਾ ਅੱਲਾ ਕਹਿੰਦਾ ਯਾਰ ਕੀ ਹੈ, ਮਤਲਬ ਇਸ ਸਰੀਰ ਨੂੰ ਬਣਾਉਣ ਦੇ ਬੜੀ ਮਿਹਨਤ ਲੱਗਦੀ ਹੈ। ਹਾਂ, ਤੇ ਇਹ ਮੈਨੂੰ ਜ਼ਰੂਰ ਦੱਸੋ ਵੀ ਬਈ ਮੰਨ ਕੇ ਚਲੋ ਕਿੰਨਾ ਸਮਾਂ ਤੁਹਾਨੂੰ ਮਤਲਬ ਵਰਕਆਊਟ ਕਰਦੇ ਨੂੰ ਹੋ ਗਿਆ ਜੀ?
ਮੈਨੂੰ ਹੋ ਗਿਆ ਜੀ ਸਾਲ ਡੇਢ ਸਾਲ ਜੀ।
ਸਾਲ ਡੇਢ ਸਾਲ ਕੰਟੀਨਿਊ ਲਾ ਰਹੇ ਹੋ ਮੇਰਾ ਵੀਰ?
ਮੈਂ ਕਦੀ ਵਗ ਜਾ, ਕਦੀ ਜਾਂਦੇ ਨਹੀਂ।
ਰਾਤ ਹੀ ਬੇਤੀ ਮੈਂ ਤਾਂ ਮੋਟੀਵੇਸ਼ਨ ਲੈਕਚਰ ਦੇਣਾ ਸੀ। ਚਲੋ ਸ਼ੌਂਕ ਹੀ ਹੈ ਸਾਡੇ ਭਰਾ ਦੇ।
ਸ਼ੌਂਕ ਬਾਈ ਜੀ, ਚੰਗਾ ਖਾਓ, ਚੰਗਾ ਪਾਓ, ਚੰਗਾ ਸਿਖਾਓ।
ਹਾਂ, ਮਤਲਬ ਸਿਖਾਉਣ ਦੇ ਵਿੱਚ ਕੀ ਸਿਖਾ ਰਹੇ ਮੰਨ ਕੇ ਚਲੋ ਜੀ?
ਵੀ ਨਸ਼ਿਆਂ ਤੋਂ ਦੂਰ ਰਹੋ, ਸਰੀਰ ਵਧੀਆ ਬਣਾਓ।
ਆਹ ਇਹ ਤੁਸੀਂ ਗੱਲ ਬਹੁਤ ਚੰਗੀ ਕੀਤੀ ਹੈ, ਨਸ਼ਿਆਂ ਤੋਂ ਬਾਈ ਬਿਲਕੁਲ ਦੂਰ ਹੋ, ਬਹੁਤ ਚੰਗੀ ਗੱਲ ਹੈ, ਬਹੁਤ ਚੰਗੀ ਗੱਲ ਹੈ।
ਜਮਾ ਜੀ।
ਕੀ ਸੋਚਿਆ ਕੀ ਹੈ ਸਾਡੇ ਭਰਾ ਨੇ ਲਾਈਫ ਦੇ ਵਿੱਚ ਵੀ ਕਰਨਾ ਕੀ ਹੈ?
ਮੈਂ ਬਿਜ਼ਨਸ ਕਰਾਂਗੇ ਜੀ ਕੋਈ।
ਕਾਹਦਾ ਬਿਜ਼ਨਸ ਕਰੋਗੇ?
ਕਰਾਂਗੇ ਕੋਈ ਬੱਕਰੀਆਂ ਬੁੱਕਰੀਆਂ ਜੀ।
ਨਹੀਂ, ਬਿਜ਼ਨਸ ਕੋਈ ਮਾੜਾ ਨਹੀਂ ਹੁੰਦਾ ਵੈਸੇ, ਵਧੀਆ ਗੱਲ ਹੈ। ਮਤਲਬ ਬੱਕਰੀਆਂ ਦੇ ਵਿੱਚ ਕੀ ਸਕੋਪ ਕੀ ਦੇਖਿਆ, ਵਿਜ਼ਨ ਕੀ ਹੈ ਮਨ ਦੇ ਵਿੱਚ, ਗੱਲ ਕੀ ਹੈ ਅਸਲ 'ਚ?
ਵੀ ਉਹ ਵਧੀਆ ਵਿਕ ਜਾ ਜੀ।
ਬੱਕਰੀ ਵਧੀਆ ਵਿਕੂ, ਮਤਲਬ ਪਹਿਲਾਂ ਬੱਕਰੀਆਂ ਪਾਲਿਆ ਕਰੇਗਾ, ਫਿਰ ਬੱਕਰੀਆਂ ਵੇਚਿਆ ਕਰੇਗਾ।
ਹਾਂ ਜੀ, ਫਿਰ ਵੇਚੀ ਕਰਾਂਗੇ। ਠੀਕ ਰਹੇਗਾ ਜੀ।
ਨਹੀਂ, ਕਾਰੋਬਾਰ ਚੰਗਾ ਹੈ, ਕਾਰੋਬਾਰ ਨਹੀਂ ਮਾੜਾ ਹੁੰਦਾ, ਵਧੀਆ ਗੱਲ ਹੈ। ਕਿੰਨਾ ਕੁ ਮਤਲਬ ਪ੍ਰੋਫਿਟ ਹੁਣ ਤੱਕ ਦੇਖਿਆ ਵੀ ਇੰਨਾ ਕੁ ਬਣੀ ਜਾਂਦਾ ਬੱਕਰੀਆਂ ਚੋਂ?
ਮੈਂ ਉਹ ਤੋਂ ਕਰਾਂਗੇ ਫਿਰ ਪਤਾ ਲੱਗਦਾ ਜੀ।
ਹਜੇ ਕੋਈ ਆਈਡੀਆ ਨਹੀਂ। ਉਹ ਕਿਸੇ ਨੂੰ ਦੇਖਿਆ ਮਤਲਬ ਕਿਸ ਤੋਂ ਕੋਈ ਮੋਟੀਵੇਟ ਤਾਂ ਹੋਏਗਾ ਵੀ ਯਾਰ ਉਹ ਬੰਦਾ ਕਰਦਾ ਇੰਨੀ ਕਮਾਈ ਕਰਦਾ?
ਹਾਂ, ਕਾਸੇ ਕਰਾਂ ਜੀ, YouTube 'ਤੇ ਦੇਖਿਆ ਬੜੇ ਫਾਰਮ ਆ ਜੀ।
ਬਣਨਾ ਬੱਕਰੀ ਨਾਲ ਆਪਾਂ ਹਟਣਾ ਨਹੀਂ ਪਿੱਛੇ, ਉਹੀ ਦੁੱਧ ਆਪ ਪੀ ਜਾਣਾ, ਕੁਝ ਨਹੀਂ ਹੁੰਦਾ।
ਨਾ ਜੀ ਨਾ।
ਵਧੀਆ ਗੱਲ ਹੈ ਬਾਈ, ਵਧੀਆ ਸਰੀਰ ਬਣਾਇਆ। ਕੋਈ ਊਂ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਮੰਮੀ ਡੈਡੀ, ਬੇਬੇ, ਭਾਈ ਭੈਣ।
ਸਾਰੇ ਠੀਕ ਠਾਕ ਵਧੀਆ?
ਐਨ ਵਧੀਆ।
ਪਰਿਵਾਰ ਦੀ ਕੀ ਮੰਗ ਹੈ ਵੀ ਪਰਿਵਾਰ ਕੀ ਚਾਹੁੰਦਾ ਵੀ ਸਾਡਾ ਮੁੰਡਾ ਕੀ ਕਰੇ?
ਮੈਂ ਕੋਈ ਵਧੀਆ ਕੰਮ ਕਰ ਲੇਗਾ ਜੀ।
ਉਹ ਵੀ ਇਹੀ ਕਹਿੰਦੇ ਨੇ। ਚੰਗੀ ਗੱਲ ਆ। ਕਦੇ ਕਦੇ ਗਾਲਾਂ ਪਈਆਂ ਨੇ ਕਿਸੇ ਗੱਲ ਤੋਂ?
ਗਾਲਾਂ ਕਦੀ ਕਦੀ ਪੈ ਜਾਂਦੀ।
ਕਿਹੜੀ ਗੱਲ ਤੋਂ ਪੈਂਦੇ ਨੇ ਯਾਰ? ਸਿਆਣਾ ਮੁੰਡਾ ਲੱਗਦਾ ਤੂੰ ਮੈਨੂੰ, ਕਿ ਫਿਰ ਵੀ ਪੈ ਜਾਂਦੀਆਂ ਨੇ?
ਮੈਂ ਕਈ ਵਾਰ ਘਰਾਂ ਲੇਟ ਆਵਾਂ ਜੀ।
ਕਿੱਥੇ ਰਹਿਣਾ ਫਿਰ, ਰਹਿਣਾ ਕਿੱਥੇ ਹੈ ਜਾ?
ਮੈਂ ਕਈ ਵਾਰ ਵਗ ਜਾ ਜੀ। ਇਸ ਵਾਰ ਕੀ ਗੱਲ
ਬਰਾਬਰ ਹੀ ਖੜੇ ਹੋ ਜਾਓ, ਆਜੋ। ਤੁਸੀਂ ਕੀ ਕਾਰੋਬਾਰ ਕਰਨਾ ਹੈ?
ਮੈਂ ਤਾਂ ਬਾਈ ਸਟੱਡੀ ਕਰਦਾ ਜੀ।
ਮੈਂ ਤੇ ਸੇਮ ਹੀ ਆਊ ਕੰਮ। ਇਹ ਕਿੱਥੇ ਜਾਂਦੇ ਹੋ, ਕਿੱਥੇ ਜਾਂਦੇ ਹੋ, ਪਹਿਲਾਂ ਮੈਨੂੰ ਇਹ ਦੱਸੋ।
ਨਾ ਕੰਮ ਬਈ ਜਾਣਾ ਤਾਂ ਕਿੱਥੇ ਜੀ, ਬਸ ਉਰੇ ਹੀ ਰਹਿੰਦੇ ਅੱਡੇ 'ਚ ਹੀ। ਮੈਂ ਕਦੇ ਇੱਧਰ ਹੋ ਗਏ, ਕਦੇ ਉੱਧਰ ਹੋ ਗਈ।
ਅੱਡੇ 'ਚ ਮਿਲਦਾ ਕੀ ਹੈ? ਪਤਾ ਤਾਂ ਲੱਗਿਆ ਨਾ ਵੀ ਯਾਰ ਅੱਡੇ ਦੇ ਵਿੱਚ ਬਹਿ ਕੇ ਭਈ ਸਾਨੂੰ ਅਸੀਂ ਆਹ ਚੀਜ਼ ਖੱਟੀ, ਅਸੀਂ ਅੱਡੇ ਦੇ ਵਿੱਚ ਬਹਿ ਕੇ ਅਸੀਂ ਆਹ ਖੱਟ ਲਿਆ।
ਬਸ ਜੀ ਘਰੋਂ ਵਿਹਲੇ ਹੁੰਦੇ ਆ, ਜੇ ਕੰਮ ਨਾ ਕਰੀਏ ਤਾਂ ਗਾਲਾਂ, ਬਾਹਰ ਹੋਈਏ ਤਾਂ ਗਾਲਾਂ। ਬੈੱਡ 'ਚ ਬੈਠ ਜਾਂਦਾ ਸੋਚ ਕੇ ਵੀ ਇਕੱਠੇ ਖਾਣਾ ਘਰ ਜਾ ਕੇ।
ਮਤਲਬ ਥੋੜਾ ਮੁੱਖ ਸਥਾਨ ਹੁਣ ਅੱਡਾ ਹੈ।
ਹਾਂ।
ਜੇ ਕਈ ਵਾਰ ਤੁਹਾਡੇ ਨਾਲ ਕਿਸੇ ਨੇ ਸੰਪਰਕ ਕਰਨਾ ਹੋਵੇ ਕਿੱਥੇ ਮਿਲੋਗੇ?
ਅੱਡੇ 'ਚ ਹੀ।
ਅੱਡੇ 'ਚ ਮਿਲੋਗੇ।
ਹਾਂਜੀ।
ਯਾਰ ਇਹ ਵੀ ਲਾਈਫ ਵੱਖਰੀ ਹੁੰਦੀ ਹੈ ਵੀ ਮੰਨ ਕੇ ਚੱਲ ਵੀ ਕੋਈ ਕੋਈ ਬੰਦਾ ਹੀ ਹੁੰਦਾ ਜਿਹੜਾ ਮੰਨ ਕੇ ਚੱਲ ਵੀ ਐਂ ਕਹਿੰਦਾ ਵੀ ਯਾਰ ਅਸੀਂ ਮਤਲਬ ਉੱਥੇ ਫਿਰ ਦਿਨ ਕਿਵੇਂ ਟੱਪਦਾ, ਕਿਹੋ ਜਿਹੀਆਂ ਗੱਲਾਂ ਬਾਤਾਂ ਕਰਦੇ ਹੋ, ਕੀ ਕਰਦੇ ਕਿਉਂ ਵੈਸੇ ਬੈਠੇ ਉੱਥੇ?
ਪਰ ਕਰਨਾ ਕੀ ਆ ਬਈ, ਐਵੇਂ ਸਲਾਹ ਕਰੀ ਜਾਂਦੇ ਕੀ ਕਰਨਾ ਕੀ ਨਹੀਂ। ਬਸ ਦਿਨ 'ਚ ਮੈਂ ਕਹਿੰਦਾ 100 150 ਕੰਮ ਕਰ ਦਈਦੇ ਆ, ਉਹੀ ਛੱਡ ਦਈਦੀ ਆ।
ਅੱਛਾ, ਰਾਏ ਬੜੀ ਕਰ ਲਈ ਸਾਰਾ ਦਿਨ ਬਹਿ ਕੇ ਵੀ ਕੱਲ੍ਹ ਨੂੰ ਆ ਸਟਾਰਟ ਕਰਨਾ ਹੈ, ਉਹ ਉੱਥੇ ਹੀ ਛੱਡ ਦਿੰਦੇ ਹੋ?
ਹਾਂ। ਬਸ ਹਾਂ ਜੀ, ਫਿਰ ਉਹ ਉੱਥੇ ਹੀ ਬਸ ਫਿਰ ਕੋਈ ਬੰਦਾ ਨੈਗੇਟਿਵ ਦੇ ਦਿੰਦਾ ਵੀ ਹਾਂ ਇਹਦਾ ਕੰਮ ਬਣਦਾ ਨਹੀਂ, ਫਿਰ ਉੱਥੇ ਹੀ ਛੱਡ ਦਿੰਦੇ ਆ ਕੰਮ। ਬਸ ਹੋਰ ਦੇਖਾਂਗੇ ਕੱਲ੍ਹ ਸਵੇਰੇ ਆ ਕੇ।
ਸਹੀ ਗੱਲ ਹੈ, ਸਹੀ ਗੱਲ ਹੈ। ਇਹ ਅਗਲੇ ਦਿਨ ਕੰਮ ਹੋਰ ਲੱਭਦੇ ਹੋ।
ਫਿਰ ਅਗਲੇ ਦਿਨ ਹੋਰ ਲੱਭਾਂਗੇ।
ਹਾਂ।
ਊਂ ਵਧੀਆ ਚੱਲਦੀ ਤੁਹਾਡੇ ਦੋਨਾਂ ਭਰਾਵਾਂ ਦੀ ਲਾਈਫ?
ਜਮਾ ਵਧੀਆ ਚੱਲਦੀ।
ਕਿੰਨੇ ਟਾਈਮ ਤੋਂ ਇਕੱਠੇ ਹੋ ਤੁਸੀਂ?
ਸਾਨੂੰ ਤਾਂ ਹੋ ਗਏ 4-5 ਸਾਲ ਜੀ।
4-5 ਸਾਲ ਹੋ ਗਏ।
ਹਾਂਜੀ।
ਇਹਨੂੰ ਪੂਰਾ ਜਾਣਦੇ ਹੋਵੋਗੇ?
ਹਾਂਜੀ।
ਇਹਦੀ ਖਾਸ ਗੱਲ ਕੀ ਲੱਗਦੀ ਵੀ ਯਾਰ ਇਸ ਗੱਲੋਂ ਚੰਦਰਾ ਬੜਾ ਵਧੀਆ ਲੱਗਦਾ ਹੈ?
ਇਹ ਭੋਰਦਾ ਬਹੁਤ ਹੈ ਜੀ।
ਇਹਨੂੰ ਕੋਈ ਗੱਲ ਕੋਈ ਨਾ ਸੀਰੀਅਸ ਗੱਲ ਹੋ ਰਹੀ ਹੈ ਨਾ, ਇਹਨੇ ਵਿੱਚ ਭੋਰ ਦੇਣੀ ਹੈ ਜੀ, ਜਦ ਹੀ ਖਤਮ ਕਰ ਦੂਗਾ ਸੀਰੀਅਸ ਗੱਲ ਹੀ ਗੱਲ ਹੋ ਰਹੀ ਕੀ ਸੀ।
ਮੈਂ ਤਾਂ ਜਿੰਮ ਵਾਲੀ ਗੱਲ ਤੋਂ ਲਾ ਲੈਦੀ ਹਿਸਾਬ, ਮੈਂ ਮੋਟੀਵੇਸ਼ਨ ਲੈਕਚਰ ਦਿੰਨੇ ਆ, ਕਹਿੰਦਾ ਕਦੇ ਕਦੀ ਜਾਣਾ ਫਿਰ ਤਾਂ ਮੈਂ।
ਉਹੀ ਗੱਲ ਹੈ ਵੈਸੇ ਦੀ।
ਅੱਛਾ ਐਂ ਕਰਦਾ ਹੈ। ਮਾੜੀ ਗੱਲ ਕੀ ਲੱਗਦੀ ਹੈ ਵੀਰੇ? ਇਸ ਗੱਲ ਨੂੰ ਮੈਂ ਚੇਂਜ ਕਰਨਾ ਚਾਹਣਾ ਬਟ ਹੁੰਦਾ ਨਹੀਂ ਚੇਂਜ।
ਮਾੜਾ ਤਾਂ ਹੈ ਨਹੀਂ, ਬਸ ਠੀਕ ਹੀ ਹੈ।
ਬੰਦਾ ਚੰਗਾ ਹੈ, ਦਿਲ ਦਾ ਚੰਗਾ ਹੈ।
ਬੰਦਾ ਚੰਗਾ, ਹਾਂ ਜੀ।
ਵਧੀਆ। ਤੁਹਾਨੂੰ ਕੀ ਲੱਗਦਾ ਵੀ ਯਾਰ ਬਾਈ ਦੇ ਵਿੱਚ ਕੀ ਚੀਜ਼ ਤੁਹਾਨੂੰ ਲੱਗਦਾ ਵੀ ਚੇਂਜ ਕਰਾਉਣ ਵਾਲੀ ਹੈ?
ਇੱਕ ਦੋ ਹੀ ਜੋ ਬਾਲ ਬੜੇ ਭੈੜੇ ਕਟਾਵਾ ਜੀ, ਬੋਲੂ ਬੋਲੂ ਜਿਹਦਾ।
ਸਹੀ ਗੱਲ ਹੈ।
ਉਹ ਤੇ ਗਰਮੀਆਂ ਕਰਕੇ ਕਟਾਈ ਸੀ, ਇੱਧਰ ਠੰਡਾ ਆ ਗਿਆ, ਬਾਲ ਵੀ ਨਹੀਂ ਆਈ।
ਹਾਂ ਠੀਕ ਹੈ ਜੀ। ਮੇਨਲੀ ਕੰਮ ਬਾਲਾਂ ਵਾਲਾ ਖੜਿਆ ਗਿਆ, ਇਹ ਵੀ ਕਰਾਉਣਾ ਜ਼ਰੂਰੀ ਹੈ। ਉਹਦਾ ਮੁੰਡਾ ਵੈਸੇ ਸੋਹਣਾ ਹੈ, ਇਹੋ ਜਿਹੀ ਗੱਲਬਾਤ ਨਹੀਂ। ਕੀ ਲੱਗਦਾ ਉਹ ਖੁਸ਼ ਹੋ ਗਿਆ ਓਏ? ਨਹੀਂ ਨਹੀਂ, ਪਰਮਾਤਮਾ ਤੁਸੀਂ ਇੱਦਾਂ ਹੀ ਸੋਹਣੇ ਰਹੋ ਯਾਰ, ਵਧੀਆ ਗੱਲ ਹੈ, ਕੋਈ ਚੱਕਰ ਨਹੀਂ।
ਕਿਰਪਾ ਮਾਲਕ ਦੀ।
ਹੂੰ ਹੂੰ ਕੀ ਲੱਗਦਾ ਕਿ ਵੀ ਯਾਰ ਤੁਹਾਡੇ ਅਕੋਰਡਿੰਗ ਨਾ ਵੀ ਤੁਹਾਨੂੰ ਹੁਣ ਇਹਨੂੰ ਪ੍ਰੋਪਰਲੀ ਜਾਣਦੇ ਹੋ, ਇਹ ਕੀ ਹੋ ਸਕਦਾ ਪਿਛਲੇ ਜਨਮ ਦੇ ਵਿੱਚ ਜਿਹੜੇ ਹਿਸਾਬ ਨਾਲ ਹੁਣ ਇਸ ਬਾਰੇ ਇਦਾਂ ਦਾ ਬਣਿਆ ਹੋਇਆ?
ਜੋ ਬਾਂਦਰ ਜੀ।
ਬਾਂਦਰ ਬਾਂਦਰ ਦੇਖੀ, ਇਹ ਕੀ ਹੋ ਸਕਦਾ ਫਿਰ ਯਾਰ?
ਜੀ ਮੈਂ ਤਾਂ ਇਸਤਰੀ ਦੇ ਹਾਥੀ ਉੱਤੀ ਹੁੰਦੀ
ਪਲਿਆ ਹੋਇਆ ਹਾਥੀ ਹੈ।
ਆ ਜੀ।
ਨਹੀਂ ਨਹੀਂ, ਵਧੀਆ ਵਧੀਆ ਚੱਲਦੀ ਹੈ ਲਾਈਫ ਯਾਰ।
ਬਾਈ ਬਾਗੋ ਬਾਗ ਜੀ।
ਇਹਨੂੰ ਮੈਰਿਜ ਤੱਕ ਕਦੋਂ ਤੱਕ ਸੋਚਦੇ ਹੋ ਬਾਈ, ਕਦੋਂ ਤੱਕ ਕਰਾਉਣੀ ਹੈ?
ਬਾਈ ਵਿਆਹ ਦਾ ਵੀ ਜਦੋਂ ਘਰ ਦੇ ਲੱਭਦੇ ਨੇ ਕਿ ਉਹਦੀ ਹੋ ਜਾਊਗਾ ਜੀ।
ਮਤਲਬ ਅਰੇਂਜ ਕਰਾਉਣੀ ਹੈ?
ਹਾਂ ਜੀ, ਹਾਂ ਜੀ।
ਦੋਨਾਂ ਦੀ ਅਰੇਂਜ ਕਰਾਉਣੀ ਹੈ? ਇਹ ਕਿਉਂ ਸੋਚਿਆ? ਮਤਲਬ ਹੁੰਦਾ ਯਾਰ ਵੈਸੇ ਚਲੋ ਗੱਭਰੂ ਜਵਾਨ ਨੂੰ ਚੰਗੀ ਗੱਲ ਹੈ ਵੈਸੇ ਦੂਰੋਂ ਹੀ ਚੀਜ਼ ਤੋਂ।
ਬਈ ਯਾਰ ਮਾਂ ਦੀ ਪਸੰਦ ਹੁੰਦੀ ਆ, ਮਾਂ ਦੇ ਸੁਪਨੇ ਹੁੰਦੇ ਵੀ ਮੈਂ ਆਪਣੇ ਮੁੰਡੇ ਲਈ ਆਪ ਕੁੜੀ ਲੱਭਾਂਗੀ, ਆਪੇ
ਹੂੰ
ਆਪਣੇ ਵਰਗੇ।
ਆਪੇ ਲੱਭੀ ਜਾਣਗੇ, ਆਪਾਂ ਕਿਉਂ ਬਦੀਨ ਹੋਣਾ ਜੀ।
ਹੂੰ ਬੜੀ ਯਾਰ ਸੋਹਣੀ ਸੋਚ ਹੈ ਵੈਸੇ ਇਹ। ਤਾੜੀਆਂ ਲਾਓ ਭਰਾਵਾਂ ਲਈ ਯਾਰ। ਨਹੀਂ ਅੱਜ ਕੱਲ੍ਹ ਪਤਾ ਯੂਥ ਦੇ ਕੀ ਦਾ, ਯੂਥ ਨੂੰ ਇਹ ਹੁੰਦਾ ਵੀ ਯਾਰ ਨਹੀਂ ਯਾਰ ਸਮਾਂ ਘਰੇ ਇਸ ਗੱਲ ਦੀ ਜੁਦਾਈ ਹੋ ਜਾਂਦੀ ਹੈ ਵੀ ਕੁੜੀ ਤਾਂ ਘਰੇ ਉਹੀ ਆਊਗੀ ਜਿਹੜੀ ਮੈਂ ਲੱਭੀ ਹੈ। ਬਟ ਇੱਥੇ ਮੁੰਡਿਆਂ ਦਾ ਇੱਕ ਆਪੋਜ਼ਿਟ ਜਿਹੜਾ ਕਹਿੰਦੇ ਕੁੜੀ ਤਾਂ ਘਰੇ ਉਹੀ ਆਊਗੀ ਜਿਹੜੀ ਸਾਡੀ ਮਾਂ ਨੇ ਲੱਭੀ ਹੈ। ਵੈਸੇ ਮਾਂ ਨੇ ਕਦੇ ਕਿਹਾ ਵੀ ਯਾਰ ਰਿਸ਼ਤਾ ਰੁਸ਼ਤਾ ਆਇਆ ਹੋਣਾ ਕਰਵਾ ਲਓ?
ਬਾਈ ਵੀ ਤਾਂ ਇਹ ਜੀ ਸੋਚ ਛੋਟੀ ਹੈ ਜੀ।
ਕਿੰਨੇ ਸਾਲ ਦੇ ਹੋ ਬਾਈ ਤੁਸੀਂ? ਏਜ ਕਿੰਨੀ ਹੈ ਵੈਸੇ ਏਜ?
ਮੇਰੀ ਵੀਰੇ 18 ਸਾਲ ਜੀ।
ਬੱਚਾ ਛੋਟੀ ਏਜ ਹੈ ਤੁਹਾਡੀ ਬਾਈ।
ਮੇਰੀ ਵੀ 18 ਸਾਲ ਦੀ।
ਕਿਆ ਬਾਤ ਹੈ। ਵੈਸੇ ਤੁਸੀਂ ਯਾਰ ਮਤਲਬ ਗੱਭਰੂ ਜਿਹੇ ਲੱਗਦੇ ਹੋ। ਇਹ ਕਦੇ ਜਿੰਮ ਵਾਸਤੇ ਇਹਨੂੰ ਨਹੀਂ ਪ੍ਰੇਰਿਤ ਕੀਤਾ ਮਾੜਾ ਮੋਟਾ?
ਇਹ ਕਰਦਾ ਜੀ।
ਇਹ ਤਾਂ ਕਰਦੀ ਸਟਾਰਟ ਹੀ ਹੋ ਗਿਆ, ਮਹੀਨਾ ਹੋ ਗਿਆ ਮੰਨੀ ਜਾਂਦੇ ਨੇ।
ਹੋ ਗਏ ਇਹਨੂੰ 2 ਹਫ਼ਤੇ।
2 ਹਫ਼ਤੇ ਹੋ ਗਏ, ਕੋਈ ਬਦਲਾਅ ਆਇਆ ਲੱਗਿਆ ਵੀ ਹਾਂ ਪ੍ਰੋਪਰ ਲਾਉਂਦਾ ਵਰਕਆਊਟ ਮੁੰਡਾ?
2 ਹਫ਼ਤੇ ਹੋ ਗਏ। हाँ जी, वो तो सही था वो।
ਮੈਂ ਤਾਂ ਵਰਕਆਊਟ ਪੂਰਾ ਲਾਵਾਂ ਜੀ, ਉਹ ਦੋ ਸੈੱਟ ਲਾ ਕੇ ਘਰਾਂ ਲੰਘ ਗਿਆ ਜੀ।
जो ही जो इसका पता क्या है, जो पका दिया जी वहाँ जाकर बंदा जो जिस टाइम ਪਲੇਟਾਂ ਪਾਵਾਂ इसकी जी, तो जी मैं उसमें ते जिस तरह 5 वाली लास्ट प्लेट होगा जी, ਜੇ तो मैं 5 ਵਾਲੀ ਪਲੇਟ ਪਾ ਦਾਂਗਾ ਜੀ, ਜੋ ਕੀ ਕਰਾ ਕਹਦੇ ਕਿ ਮੈਨੂੰ ਭਾਰੀ ਲੱਗ ਰਹੀ ਹੈ ਜੇ ਮੈਂ ਕੱਢ ਦਾਂਗਾ ਜੀ, ਕਹਦੇ ਕਿ ਹੌਲੀ ਲੱਗ ਰਹੀ ਹੈ ਮੈਨੂੰ, ਫਿਰ ਹਾਂ ਲਾਂਦਾ ਨਹੀਂ ਹੈ ਜੀ, ਬਹਾਨੇ ਲਾਵਾ ਜੀ ਸਹੀ ਇਸਕਾ ਬਹਾਨਾ ਤਾਂ
ਹਾਂ ਹਾਂ ਹੂੰ ਅਸਲ ਬਹਾਨੇ ਲਾਉਂਦਾ ਹੈ। ਕੀ ਐ ਨਹੀਂ ਹੈਗਾ ਯਾਰ ਮੈਂ ਵੀ ਇਹਦੇ ਵਾਂਗੂ ਬਾਈ ਵਾਂਗੂ ਚੰਗਾ ਸਰੀਰ ਬਣਾਵਾਂ ਯਾਰ।
ਬਈ ਸੋਚਦੇ ਆ ਰਾਤ ਨੂੰ ਯਾਰ ਵਿਹਲੇ ਹੁੰਦੇ ਆ
ਤੂੰ ਰਾਤ ਨੂੰ ਹੀ ਸੋਚਦਾ,
ਬਈ ਯਾਰ।
ਸਵੇਰੇ ਭੁੱਲ ਜਾ
ਜਿੰਮ ਦੇ ਟਾਈਮ ਨੂੰ ਫੇਰ ਛੱਡ ਦਿੰਦਾ।
ਔਰ ਯਾਰ ਜਿੰਮ ਦੇ ਟਾਈਮ ਫਿਰ ਦਿਮਾਗ ਹੋਰ ਸਾਈਡ ਹੋ ਜਾਂਦਾ, ਮੈਂ ਛੱਡ ਪਰਾਂ ਯਾਰ ਫਿਰ ਦੇਖਾਂਗੇ।
ਫਿਰ ਕਿਹੜੀ ਸਾਈਡ
ਦਿਮਾਗ ਕਿੱਧਰ ਹੁੰਦਾ? ਮੈਂ ਵੀ ਉਹੀ ਪੁੱਛਣ ਲੱਗਿਆ ਸੀ।
ਬਸ ਬਾਈ ਜੇ ਤੁਹਾਨੂੰ ਤਾਂ ਘਰਦਿਆਂ ਨੇ ਰੱਖਣਾ ਨਹੀਂ।
ਬਾਈ ਜੀ, ਬਾਈ ਤੁਹਾਡੇ ਪਰਦੇ ਬਾਹਰ ਆ ਜਾਣਗੇ। ਤਾੜੀਆਂ ਲਾ ਭਰਾਵਾਂ ਲਈ ਦੋਨਾਂ ਲਈ। ਕਹਿੰਦਾ ਜੇ ਤੁਹਾਨੂੰ ਦੱਸਤਾ ਫਿਰ ਘਰੇ ਵੀ ਚੱਕਰ ਪੈ ਜਾਣਾ ਹੈ। ਤੁਹਾਡਾ ਨਾਮ ਕੀ ਹੈ ਜੀ?
ਨੀਲਮਜੋਤ ਕੌਰ।
ਨੀਲਮਜੋਤ ਕੌਰ, ਤੁਸੀਂ ਕਿੱਥੋਂ ਜੀ?
ਹਾਜੀਪੁਰ ਤੋਂ ਸਰ।
ਕਿੱਥੋਂ ਜੀ?
ਹਾਜੀਪੁਰ ਤੋਂ।
ਹਾਜੀਪੁਰ। ਇਹ ਕਿੱਥੇ ਦੇ ਆ ਗਏ ਜੀ?
ਸਰ ਇਹ ਵੀ ਇੱਧਰ ਹੀ ਹੈ, ਦੂਰਨ ਕੰਨੀ ਹੈ।
ਕਿੱਧਰ ਜੀ?
ਜੁਰਕਾਂ ਵਾਲੀ ਸਾਈਡ।
ਜੁਰਕਾਂ ਵਾਲੀ ਸਾਈਡ।
ਹਾਂਜੀ।
ਤੁਸੀਂ ਕੀ ਕਰਦੇ ਹੋ ਵੈਸੇ ਜੀ?
ਮੈਂ ਸਰ ਮੈਡੀਕਲ ਸਟੂਡੈਂਟ ਹਾਂ।
ਕਿਹੜੇ ਕਾਲਜ ਦੇ ਵਿੱਚ ਜੀ?
Rajindra medical college.
Okay, Rajindra medical college, ਠੀਕ ਹੈ ਜੀ, ਠੀਕ ਹੈ। ਫਿਰ ਇੱਧਰ ਕਿਵੇਂ ਸਭ ਬਣਾ ਰੱਖਿਆ ਜੀ?
ਸਰ ਇਹ ਤਾਂ ਮੈਂ ਫ੍ਰੀ ਸੀਗੀ ਵਿੱਚ, ਤਾਂ ਕਰਕੇ ਫਿਰ ਇੱਧਰ ਐਡਮਿਸ਼ਨ ਕਰਾ ਲਈ ਸੀ।
ਚਲੋ ਨਾਲ ਨਾਲ ਦੋ ਚੀਜ਼ਾਂ ਚੱਲਦੀਆਂ ਨੇ ਜੀ। ਤੁਹਾਡੇ ਪਰਿਵਾਰ ਚ ਕੌਣ ਕੌਣ ਹੈ ਜੀ?
ਸਰ ਮੇਰੇ ਪਰਿਵਾਰ 'ਚ ਪਾਪਾ, ਮੰਮਾ, ਦਾਦੀ ਤੇ ਬ੍ਰਦਰ ਸਿਸਟਰ ਨੇ ਛੋਟੇ ਨੇ।
ਇੱਕ ਤੁਸੀਂ ਬੋਲੀ ਸੁਣਾਈ ਸੀ ਉਦੋਂ ਨਾਲ ਕੁੜੀ ਦੇ ਨਾਲ, ਮੈਂ ਕਹਿੰਦਾ ਹੁਣ ਤੁਸੀਂ ਇਕੱਲੇ ਸੁਣਾਓ ਜੀ ਬੋਲੀ ਫਿਰ।
ਉਹੀ ਵਾਲੀ।
ਨਾ ਹੋਰ ਸੁਣਾ, ਇੱਕੋ ਹੀ ਘਸਾਉਣੀ ਆ ਹੁਣ। ਆਉਣ ਦੋ ਬੋਲੀ, ਆਉਣ ਦੋ ਜੀ। ਉਹ ਬਾਬਾ ਦੀ ਲੋੜ ਹੈਗੀ ਜੀ? ਹੈਗੀ ਬਾਬਾ ਦੀ ਲੋੜ? ਤਿਆਰ ਰਹੋ।
ਇੱਧਰ ਕਣਕਾਂ ਇੱਧਰ ਕਣਕਾਂ ਵਿੱਚ ਕਣਕਾਂ ਦੇ ਰਾਈ, ਇੱਧਰ ਕਣਕਾਂ ਉੱਧਰ ਕਣਕਾਂ ਵਿੱਚ ਕਣਕਾਂ ਦੇ ਰਾਈ, ਰਾਈ ਰੂਈ ਵੇਚ ਕੇ ਮੈਂ ਸੋਨੇ ਦੀ ਨੱਥ ਬਣਾਈ, ਸੋਨੇ ਦੀ ਨੱਥ ਦਾ ਕੁੰਡਾ ਟੁੱਟ ਗਿਆ ਕਿਸੇ ਕੰਮ ਨਾ ਆਇਆ, ਪਿੱਛੇ ਹਟ ਜਾ ਜ਼ਾਲਮਾ ਸਾਡੀ ਰੇਲ ਗੱਡੀ ਆਈ, ਪਿੱਛੇ ਹਟ ਜਾ ਜ਼ਾਲਮਾ ਸਾਡੀ ਰੇਲ ਗੱਡੀ ਆਈ।
ਇਹ ਬੋਲੀ ਜੀ ਕਿੱਧਰ ਨੂੰ ਭੱਗ ਗਈ? ਇਹ ਬੋਲੀ ਵੈਸੇ ਸਹੀ ਗਈ ਹੈ ਜੀ, ਸੱਚੀ ਦੱਸਿਓ।
ਸਹੀ ਗਈ ਹੈ ਸਰ।
ਹੈ ਮੰਨ ਲੈਨੇ ਜੀ। ਉਹ ਰਾਮਦੇਵ ਦੀਆਂ ਕਰੇ ਦਾਤਣਾ ਸਾਨੂੰ ਮੂੰਹ ਨਾ ਲਾਵੇਂ, ਬਈ ਤੜਕੋ ਤੜਕੀ ਉੱਠ ਸਵੇਰੇ, ਉਹ ਬਈ ਤੜਕੋ ਤੜਕੀ ਉੱਠ ਸਵੇਰੇ ਰਾਮਦੇਵ ਨੂੰ ਧਿਆਵੇਂ, ਬਈ ਪੁੱਠੇ ਸਿੱਧੇ ਆਸਣ ਕਰਦੀ ਰੀਸ ਕਰੀ ਨਾ ਜਾਵੇ, ਬਿਸਕੁਟ ਬਾਬੇ ਦੇ ਤਿੰਨ ਕਾਲਜੇ ਖਾਵੇ, ਬਿਸਕੁਟ ਬਾਬੇ ਦੇ ਤਿੰਨ ਕਾਲਜੇ ਖਾਵੇ, ਬਿਸਕੁਟ ਬਾਬੇ ਦੇ।
ਬੱਲੇ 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 ਬੱਲੇ।
ਆਉਣ ਦੋ ਜੀ ਬੋਲੀ, ਆਉਣ ਦੋ ਜੀ।
ਇੱਧਰ ਕੋਠਾ ਇੱਧਰ ਕੋਠਾ ਵਿਚਲਾ ਕੋਠਾ ਚੋਪਿਆ, ਇੱਧਰ ਕੋਠਾ ਉੱਧਰ ਕੋਠਾ ਵਿਚਲਾ ਕੋਠਾ ਚੋਪਿਆ, ਸੱਸ ਗਈ ਬਾਜ਼ਾਰ ਸੋਹਰਾ ਰੋ ਪਿਆ, ਸੱਸ ਗਈ ਬਾਜ਼ਾਰ ਸੋਹਰਾ ਰੋ ਪਿਆ।
ਤੁਸੀਂ ਕਰਾਓਗੇ ਲੜਾਈ, ਅੜਦੇ ਨਹੀਂ ਜੀ। ਹੈ ਹਾਂ ਹਾਂਜੀ, ਆਉਣ ਦੇ ਬੋਲੀ। ਉਹ ਮਾਂ ਤੇਰੀ ਨੂੰ ਲੈ ਕੇ ਚੱਕ ਕੇ, ਬੋਲੀ ਅਜੇ ਪਈ ਸੀ ਓਏ। ਓਏ ਮਾਂ ਤੇਰੀ ਨੂੰ ਲੈ ਕੇ ਚੱਕ ਕੇ, ਓਏ ਮਾਂ ਤੇਰੀ ਨੂੰ ਲੈ ਕੇ ਚੱਕ ਕੇ, ਤੈਨੂੰ ਫਿਰਨ ਤਕਾਈ ਨਹੀਂ, ਬਹਿ ਜਾ ਚੁੱਪ ਕਰਕੇ, ਹੁਣ ਨਾ ਬੋਲੀ ਪਾਈ ਨਹੀਂ, ਬਹਿ ਜਾ ਚੁੱਪ ਕਰਕੇ, ਹੁਣ ਨਾ ਬੋਲੀ ਪਾਈ ਨਹੀਂ, ਬਹਿ ਜਾ ਚੁੱਪ ਕਰਕੇ। ਬਹੁਤ ਸੋਹਣਾ ਬੋਲੀ ਹੈ ਜੀ। ਆਉਣ ਤੋਂ ਬੋਲੀ, ਆਉਣ ਦੇ ਕਦੀ ਹੋਰ ਜੀ। ਫਿਰ ਇਹ ਆਪਾਂ ਸ਼ੋਅ ਦੀ ਜਿਹੜੀ ਐਂਡਿੰਗ ਕਰੀਏ ਜੀ।
ਸਰ ਗਾਣਾ ਗਾ।
ਹਾਂਜੀ ਹਾਂਜੀ ਭੈਣ ਮੇਰੇ, ਗਾਣਾ ਆਉਣ ਦੋ, ਤੁਹਾਡਾ ਹੀ ਸ਼ੋਅ ਹੈ ਜੀ।
ਸਰ ਤੁਸੀਂ ਫਿਰ ਕਹਿਣਾ ਵੀ ਇੱਕ ਕੱਪ ਚਾਹ, ਠੀਕ ਹੈ?
ਇੱਕ ਕੱਪ ਚਾਹ ਜੀ ਪਿਆਉਂਗੇ ਪੱਕਾ ਫਿਰ ਤਾਂ ਕਹੀਏ।
ਹਾਂ ਠੀਕ ਹੈ।
ਤੁਸੀਂ ਕੀ ਪੀਓਗੇ?
ਇੱਕ ਕੱਪ ਚਾਹ।
ਸਾਰਿਆਂ ਨੂੰ ਕਹਿ ਦੋ।
ਪਿਆਉਂਗੇ ਸਾਰਿਆਂ ਨੂੰ ਜੀ? ਭਾਈ ਸਾਹਿਬ ਨੇ ਇੱਕ ਕੱਪ ਚਾਹ ਕਹਿਣਾ, ਠੀਕ ਹੈ ਨਾਲ ਜੀ।
ਤੁਸੀਂ ਕੀ ਪੀਓਗੇ?
ਇੱਕ ਕੱਪ ਚਾਹ।
ਤੁਸੀਂ ਕੀ ਪੀਓਗੇ?
ਇੱਕ ਕੱਪ ਚਾਹ।
ਚਾਹ ਚ ਪਾਇਆ ਪਾਣੀ, ਮੇਰੀ ਸੱਸ ਬੜੀ ਸਿਆਣੀ। ਤੁਸੀਂ ਕੀ ਪੀਓਗੇ?
ਇੱਕ ਕੱਪ ਚਾਹ।
ਤੁਸੀਂ ਕੀ ਪੀਓਗੇ?
ਇੱਕ ਕੱਪ ਚਾਹ।
ਚਾਹ ਚ ਪਾਈ ਖੰਡ, ਮੇਰੀ ਸੱਸ ਕਰਦੀ ਪਖੰਡ। ਤੁਸੀਂ ਕੀ ਪੀਓਗੇ?
ਇੱਕ ਕੱਪ ਚਾਹ।
ਤੁਸੀਂ ਕੀ ਪੀਓਗੇ?
ਇੱਕ ਕੱਪ ਚਾਹ।
ਚਾਹ ਚ ਪਾਈ ਪੱਤੀ, ਮੇਰੀ ਸੱਸ ਬੜੀ ਕਪੱਤੀ। ਤੁਸੀਂ ਕੀ ਪੀਓਗੇ?
ਇੱਕ ਕੱਪ ਚਾਹ।
ਤੁਸੀਂ ਕੀ ਪੀਓਗੇ?
ਇੱਕ ਕੱਪ ਚਾਹ।
ਚਾਹ ਚ ਪਾਈ ਲਾਚੀ, ਮੇਰੀ ਸੱਸ ਦੀ ਮੱਝ ਗਵਾਚੀ। ਤੁਸੀਂ ਕੀ ਪੀਓਗੇ?
ਇੱਕ ਕੱਪ ਚਾਹ।
ਤੁਸੀਂ ਕੀ ਪੀਓਗੇ?
ਇੱਕ ਕੱਪ ਚਾਹ।
ਚਾਹ ਚ ਪਾਇਆ ਦੁੱਧ, ਮੇਰੀ ਸੱਸ ਦੀ ਮੋਟੀ ਬੁੱਧ। ਤੁਸੀਂ ਕੀ ਪੀਓਗੇ?
ਇੱਕ ਕੱਪ ਚਾਹ।
ਤੁਸੀਂ ਕੀ ਪੀਓਗੇ?
ਇੱਕ ਕੱਪ ਚਾਹ। ਉਹ ਪਤੰਦਰ ਮੰਗ ਲਾ ਨਿੰਬੂ ਪਾਣੀ ਮੰਗੀ ਜਾਂਦਾ। ਠੀਕ ਹੈ ਜੀ, ਕੋਈ ਹੋਰ ਕੋਈ ਗੱਲਬਾਤ ਕੋਈ ਸ਼ੇਅਰ ਕਰਨਾ ਚਾਹੁੰਦੇ ਹੋ ਜੀ?
ਬਹੁਤ ਵਧੀਆ ਸਰ।
ਵਧੀਆ ਚੱਲਦੀ ਹੈ ਲਾਈਫ ਜੀ। ਤੇ ਲੈ ਵੀ ਮਿੱਤਰੋ, ਸੋ ਸਾਡੇ ਨਾਲ ਵੀ ਸਾਰੇ ਨੇ ਇਸ ਟਾਈਮ ਸਟੂਡੈਂਟ ਮਹਿਕਮੇ ਵਾਲੇ। ਸੋ ਭਾਈ ਸਟੂਡੈਂਟ ਮਹਿਕਮਾ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ ਕਰਕੇ ਕੀ ਦੱਸਿਓ
ਕਿੱਦਾਂ ਦੀ ਵੀਡੀਓ ਲੱਗੀ।
ਲਾਸਟ ਤੇ ਆ ਕੇ ਗੜਬੜ ਹੋ ਗਈ। ਸੋ ਮਿੱਤਰੋ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਲੱਗੀ। ਜੇ ਤੁਸੀਂ ਵੀ ਇਦਾਂ ਦੇ ਹਾਸੇ ਖੇਡੇ ਕਰਾਉਣਾ ਚਾਹੁੰਦੇ ਹੋ, ਆਪਣੇ ਚਿਹਰੇ ਤੇ ਰੌਣਕ ਲੈਣਾ ਚਾਹੁੰਦੇ ਹੋ, ਤਾਂ ਇੱਕੋ ਇੱਕ ਨਾਮ ਯਾਦ ਰੱਖਿਓ। ਨਾਮ ਕੀ ਹੈ ਜੀ?
Student Mehkma.
ਸੋ ਅੱਜ ਮਿੱਤਰੋ ਸਟੂਡੈਂਟ ਮਹਿਕਮਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਸ਼ੁਕਰੀਆ, thank you so much, thank you.
Thank you.